ਭਾਰਤ ਦੇ ਗੁਆਂਢ 'ਚ ਇੱਕ ਮੁਲਕ ਹੈ ਈਰਾਨ, ਉੱਥੋਂ ਇਹ ਹੋ ਸਕਦਾ ਕਿ ਪੂਰੀ ਦੁਨੀਆ ਦੇ ਵਿੱਚ World War 3 ਸ਼ੁਰੂ ਹੋ ਸਕਦੀ ਹੈ। ਈਰਾਨ ਦੇ ਆਗੂ ਕਹਿ ਰਹੇ ਨੇ ਕਿ ਅਮਰੀਕਾ ਨੇ ਜੇਕਰ ਹਿਮਾਕਤ ਕੀਤੀ ਤਾਂ ਅਸੀਂ ਵੀ ਛੱਡਾਂਗੇ ਨਹੀਂ। ਈਰਾਨ ਦੇ ਵਿੱਚ ਹੁਣੇ-ਹੁਣੇ ਖਬਰ ਆਈ ਹੈ, 500 ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ। ਪ੍ਰਦਰਸ਼ਨਕਾਰੀਆਂ ਨੂੰ ਦੇਖਦੇ ਹੀ ਗੋਲੀਆਂ ਮਾਰਨ ਦਾ ਆਦੇਸ਼ ਦਿੱਤਾ ਗਿਆ, ਯਾਨੀ ਪੂਰਾ ਈਰਾਨ ਇਸ ਸਮੇਂ ਸੜ ਰਿਹਾ ਹੈ।
ਦੁਨੀਆ ਦੀ ਡੈਮੋਕ੍ਰੇਸੀ ਦਾ ਠੇਕਾ ਅਮਰੀਕਾ ਨੇ ਲੈ ਲਿਆ। ਤੁਸੀਂ ਦੂਜਿਆਂ ਦੇ ਦੇਸ਼ਾਂ ਦੇ ਪ੍ਰਧਾਨਾਂ ਨੂੰ ਹੀ ਚੁੱਕ ਕੇ, ਚੁਣੀਆਂ ਹੋਈਆਂ ਸਰਕਾਰਾਂ ਦੇ ਪ੍ਰਧਾਨਾਂ ਨੂੰ ਚੁੱਕ ਕੇ ਤੇ ਆਪਣੀ ਜੇਲ੍ਹ 'ਚ ਦਿੰਦੇ ਆ।
ਪਰ ਈਰਾਨ ਪੱਤੇ ਨਹੀਂ ਖੋਲ ਰਿਹਾ। ਜੇਕਰ ਈਰਾਨ ਦੇ ਕਰੋ ਤੇ ਮਰੋ ਦੀ ਸਥਿਤੀ ਆ ਗਈ, ਫਿਰ ਨਿਊਕਲੀਅਰ ਵਾਰ ਵੀ ਛਿੜ ਸਕਦੀ ਹੈ।
ਕਿਉਂ ਨਹੀਂ ਛਿੜੂਗੀ? ਜੇ ਇਹ ਨਹੀਂ ਛਿੜਨਗੇ, ਨਾਲ ਦੇ ਛਿੜਨਗੇ।
1979 ਦੀ ਜੋ ਕ੍ਰਾਂਤੀ ਕਹੀ ਜਾਂਦੀ ਹੈ, IranRevolution ਜਿਸ ਨੂੰ ਕਿਹਾ ਜਾਂਦਾ ਹੈ, ਉਸ ਤੋਂ ਪਹਿਲਾਂ USA, Canada, UK ਵਾਂਗ ਲੋਕ ਉੱਥੇ ਆਰਾਮ ਨਾਲ ਰਹਿੰਦੇ ਸੀ। ਇੱਕ ਮਾਡਰਨ ਸਟੇਟ ਹੁੰਦਾ ਸੀ ਈਰਾਨ। ਆਪਣੀਆਂ ਫਲਾਈਟਾਂ ਕੈਂਸਲ ਕਰਾਉਣੀਆਂ ਸ਼ੁਰੂ ਕਰ ਦਿੱਤੀਆਂ ਜਿਨ੍ਹਾਂ ਨੇ ਪੰਜਾਬ ਆਉਣਾ ਸੀ। ਕੀ ਇਹਦਾ ਇੰਪੈਕਟ NRIs ਤੇ ਵੀ ਪਊਗਾ ਜੋ ਕੁਝ ਈਰਾਨ 'ਚ ਹੋ ਰਿਹਾ?
ਉਹ ਇਸ ਕਰਕੇ ਨਹੀਂ ਆਏ ਕਿ ਜੇ ਮੁੜ ਕੇ ਇੱਕ ਵਾਰੀ ਚਲੇ ਗਏ, ਪਤਾ ਨਹੀਂ ਇਹਨੇ ਕੀ ਕਰਨਾ।
ਜੰਮੂ ਕਸ਼ਮੀਰ ਦੇ ਵਿੱਚ, ਖਾਸ ਕਰਕੇ ਕਸ਼ਮੀਰ ਰੀਜਨ ਜੋ ਹੈ, ਉੱਥੇ ਦੇ ਮਾਪੇ ਬਹੁਤ ਡਰੇ ਹੋਏ ਜੋ ਈਰਾਨ 'ਚ ਇਸ ਸਮੇਂ ਹੋ ਰਿਹਾ ਹੈ, ਕਿਉਂਕਿ ਉੱਥੇ ਡਾਕਟਰੀ ਦੀ ਪੜ੍ਹਾਈ ਇੱਥੋਂ ਸਸਤੀ ਹੁੰਦੀ ਹੈ। ਇਸ ਸਮੇਂ ਜੋ ਅੰਕੜਾ ਕਿਹਾ ਜਾ ਰਿਹਾ ਕਿ 2 ਤੋਂ 2,500 ਬੱਚੇ ਉੱਥੇ ਫਸੇ ਹੋਏ ਜੋ ਉੱਥੋਂ ਮੈਡੀਕਲ ਦੀ ਪੜ੍ਹਾਈ ਕਰਨ ਗਏ ਸੀ। ਹੁਣ ਪੰਜਾਬੀਆਂ ਵਾਸਤੇ ਆਉਣ ਵਾਲੇ 5 ਸਾਲ ਕਿੰਨੇ ਔਖੇ ਨੇ ਕਿ ਉਹ ਪ੍ਰਵਾਸ ਕਰ ਸਕਣ?
ਉਹ ਕੰਮ ਤੇ ਬੰਦ ਆ। ਤੁਹਾਡੇ ਰਸ਼ੀਆ 'ਚ ਦੇਖੋ, ਆਉਣ ਲੱਗ ਪਈਆਂ ਨਾ ਲਾਸ਼ਾਂ। ਜਿਹੜੀ ਪਹਿਲਾਂ ਸਾਨੂੰ ਲੱਗਦਾ ਸੀ ਬੜੀ ਪ੍ਰਾਈਡ ਵਾਲੀ ਗੱਲ ਆ, ਇੱਜ਼ਤ ਨਹੀਂ ਰਹਿਣੀ।
Who are you? ਉਹ ਕਹਿੰਦੀ I am American. ਕਹਿੰਦੀ you don't look like American.
ਇਹੀ ਹਾਲ ਯੂਰਪ 'ਚ ਆ।
ਪੂਰੇ ਗਲੋਬ ਤੇ ਇਸ ਸਮੇਂ ਤਰਥੱਲੀ ਮਚੀ ਹੋਈ ਹੈ। ਉਸ ਦਾ ਪੰਜਾਬੀ ਤੇ ਭਾਰਤੀ ਬੰਦੇ ਨੂੰ ਕਿਸ ਤਰ੍ਹਾਂ ਸਤਰਕ ਰਹਿਣ ਦੀ ਲੋੜ ਹੈ?
ਅਸੀਂ ਇਸ ਵਾਰ ਦੇ ਬਹੁਤ ਨੇੜੇ ਪਹੁੰਚ ਰਹੇ ਹਾਂ।
ਚਾਹੇ ਉਹ ਵਿਦੇਸ਼ ਜਾਣ ਦਾ ਐਕਸ਼ਨ ਹੋਵੇ, ਕੋਈ ਵੱਡਾ ਇਨਵੈਸਟਮੈਂਟ ਕਰਨਾ ਹੋਵੇ ਜਾਂ ਕਿਸੇ ਵੀ ਤਰ੍ਹਾਂ ਦਾ ਸ਼ੇਅਰ ਮਾਰਕੀਟ ਦੇ ਵਿੱਚ ਤੁਸੀਂ ਜਾਣਾ ਹੋਵੇ, ਹਰ ਇੱਕ ਚੀਜ਼ ਨੂੰ ਬੜੇ ਹੀ ਤਰੀਕੇ ਨਾਲ, ਧਿਆਨ ਨਾਲ ਵਾਚ ਕਰਕੇ ਹੀ ਤੁਸੀਂ ਅੱਗੇ ਵਧਣਾ ਹੈ। ਤੁਸੀਂ ਦੇਖ ਰਹੇ ਹੋ PTC news ਦਾ ਖਾਸ ਪ੍ਰੋਗਰਾਮ SidhiGal UNCUT, ਤੇ ਇਸ ਦੇ ਵਿੱਚ ਅੱਜ ਅਸੀਂ ਗੱਲ ਕਰਾਂਗੇ ਪੂਰੀ ਦੁਨੀਆ ਦੇ ਵਿੱਚ ਕੀ ਹੋ ਰਿਹਾ ਹੈ। ਤੁਸੀਂ ਕਹੋਗੇ ਕਿ ਪੰਜਾਬ ਦੇ ਬਾਰੇ ਦੱਸੋ, ਦੁਨੀਆ ਬਾਰੇ ਕਿਉਂ ਦੱਸ ਰਹੇ ਹੋ? ਪਰ ਅਸੀਂ ਇਸ ਕਰਕੇ ਦੱਸ ਰਹੇ ਹਾਂ ਕਿ ਪੰਜਾਬ ਦੇ ਨਾਲ, ਭਾਰਤ ਦੇ ਨਾਲ ਦੁਨੀਆ 'ਚ ਜੋ ਕੁਝ ਹੋ ਰਿਹਾ ਹੈ ਉਹ ਸਿੱਧੇ ਤੌਰ ਤੇ ਜੁੜਿਆ ਹੋਇਆ ਹੈ। 3000 ਕਿਲੋਮੀਟਰ ਭਾਰਤ ਦੇ ਗੁਆਂਢ 'ਚ ਇੱਕ ਮੁਲਕ ਹੈ ਈਰਾਨ, ਇੱਥੋਂ 3000 ਕਿਲੋਮੀਟਰ ਕਰੀਬ ਉੱਥੇ ਦੀ ਦੂਰੀ ਪੈਂਦੀ ਹੈ ਤੇ ਉੱਥੋਂ ਹੀ ਇਹ ਹੋ ਸਕਦਾ, ਅਸੀਂ ਤੁਹਾਨੂੰ ਡਰਾ ਨਹੀਂ ਰਹੇ, ਉੱਥੋਂ ਇਹ ਹੋ ਸਕਦਾ ਕਿ ਪੂਰੀ ਦੁਨੀਆ ਦੇ ਵਿੱਚ World War 3 ਸ਼ੁਰੂ ਹੋ ਸਕਦੀ ਹੈ। ਜੀ ਹਾਂ, ਇਸ ਦੇ ਬਾਰੇ ਜਦੋਂ ਅਸੀਂ ਅੱਗੇ ਗੱਲ ਕਰਾਂਗੇ ਤੁਹਾਨੂੰ ਚੀਜ਼ਾਂ ਕਲੀਅਰ ਹੁੰਦੀਆਂ ਜਾਣਗੀਆਂ। ਤੇ ਖਾਸ ਕਰਕੇ ਅਮਰੀਕਾ ਇਸ ਸਮੇਂ ਬਜ਼ਿੱਦ ਹੈ ਈਰਾਨ ਦੇ ਉੱਪਰ ਐਕਸ਼ਨ ਲੈਣ ਦੇ ਲਈ, ਤੇ ਈਰਾਨ ਦੇ ਆਗੂ ਕਹਿ ਰਹੇ ਨੇ ਕਿ ਅਮਰੀਕਾ ਨੇ ਜੇਕਰ ਹਿਮਾਕਤ ਕੀਤੀ ਤਾਂ ਅਸੀਂ ਵੀ ਛੱਡਾਂਗੇ ਨਹੀਂ। ਪ੍ਰੋਫੈਸਰ ਮਨਜੀਤ ਮੇਰੇ ਨਾਲ ਇਸ ਸਮੇਂ ਮੌਜੂਦ ਨੇ, ਪੂਰੀ ਦੁਨੀਆ ਦੇ ਵਿੱਚ ਕੀ ਕੁਝ ਵਾਪਰ ਰਿਹਾ ਉਸ ਦੇ ਉੱਪਰ ਨਜ਼ਰ ਰੱਖਦੇ ਨੇ। ਪ੍ਰੋਫੈਸਰ ਸਾਹਿਬ, ਜੇ ਮੈਂ ਇਹ ਕਿਹਾ ਕਿ ਭਾਰਤ ਤੋਂ 3000 ਕਿਲੋਮੀਟਰ ਦੂਰ, ਕਿਉਂਕਿ ਇੱਥੋਂ ਹੀ ਤਮਿਲਨਾਡੂ ਵੀ ਓਨਾ ਕੁ ਕਿਲੋਮੀਟਰ ਪੈਂਦਾ ਹੈ, ਜਿੰਨਾ ਤਮਿਲਨਾਡੂ ਜਾਓਗੇ ਓਨਾ ਈਰਾਨ ਜਾਓਗੇ, ਓਨੀ ਹੀ ਦੂਰੀ ਤੇ World War 3 ਸ਼ੁਰੂ ਹੋ ਸਕਦੀ ਹੈ, ਤਾਂ ਉਹਦੇ ਪਿੱਛੇ ਦੇ ਕਾਰਨ ਕੀ ਲੱਗਦੇ ਨੇ?
ਦੇਖੋ, ਇਹ ਤੇ ਬੜੀ ਇੱਕ ਖਤਰਨਾਕ ਸੁਨੇਹੇ ਵਾਲੀ ਗੱਲ ਹੈਗੀ ਹੈ।
ਜੇ CIA ਤੇ ਮਸਾਦ ਦੋਵੇਂ, ਮਸਾਦ ਜਿਹੜੀ ਆ ਇਜ਼ਰਾਈਲ ਦੀ ਆ, ਨੇਤਨਯਾਹੂ ਜਿਹੜਾ ਕਿ ਉੱਥੋਂ ਕਿਲਕਲੀਆਂ ਮਾਰ ਰਿਹਾ, ਉਧਰੋਂ ਟਰੰਪ ਬਾਰ-ਬਾਰ ਬਿਆਨ ਦੇ ਰਿਹਾ, ਇਹ ਦੋਹੇ ਰਲ ਕੇ ਇੱਕ ਵਾਰ ਫਿਰ ਈਰਾਨ ਦੇ ਵਿੱਚ ਉਸੇ ਤਰੀਕੇ ਨਾਲ ਰਾਜ ਪਲਟਾ ਕਰਵਾਉਣ ਚੱਲੇ ਹੋਏ ਜਿਵੇਂ 1953 ਦੇ ਵਿੱਚ ਸ਼ਾਹ ਆਫ ਈਰਾਨ ਨੂੰ ਲਿਆਂਦਾ ਸੀਗਾ।
ਜੀ ਇਜ਼ਰਾਈਲ ਦੀ ਜੀ।
ਉਦੋਂ ਜਿਹੜਾ ਸ਼ਾਹ ਆਫ ਈਰਾਨ 1953 ਚ ਉਹਨਾਂ ਦੀ ਪਾਪੂਲਰ ਚੁਣੀ ਹੋਈ ਗਵਰਨਮੈਂਟ, ਤੇ ਜਦੋਂ ਉਹ ਤੇਲ ਦੀਆਂ ਕੰਪਨੀਆਂ ਦੀ ਨੈਸ਼ਨਲਾਈਜੇਸ਼ਨ ਕਰ ਰਹੇ ਸੀ ਆਪਣੇ ਦੇਸ਼ ਦੇ ਹਿੱਤ ਵਿੱਚ, ਜਿਵੇਂ ਵੈਨੇਜ਼ੁਏਲਾ ਨੇ ਕੀਤਾ, ਉਹ ਵੀ ਤੇ ਆਪਣੇ ਦੇਸ਼ ਦੇ ਹਿੱਤ ਵਿੱਚ, ਕਿਉਂਕਿ ਅਮਰੀਕਨ ਤੇਲ ਕੰਪਨੀਆਂ ਨੂੰ ਉੱਥੋਂ ਭਜਾ ਕੇ ਤੇ ਉਹ ਕਹਿੰਦੇ ਸੀ ਸਾਡਾ ਤੇਲ ਸਾਡੇ ਅਸੀਂ ਆਪਣੇ ਲਈ ਵਰਤਾਂਗੇ, ਉਹਦੇ ਚ ਚੀਨ ਨੇ ਇਨਵੈਸਟਮੈਂਟ ਕੀਤੀ, ਉਹ ਚੀਨ ਨੂੰ ਵੇਚਣ ਲੱਗ ਗਏ।
ਹੂੰ ਹੂੰ ਜੀ, ਜੀ।
ਉਹੋ ਹੀ ਤੇਲ ਦਾ ਰਫੜਾ ਆ ਕਿ ਇਹਨਾਂ ਨੂੰ ਜਰਿਆ ਨਹੀਂ ਜਾ ਰਿਹਾ ਕਿ ਈਰਾਨ ਜਿਨ੍ਹਾਂ ਦਾ ਤੇਲ ਵਧੀਆ ਆ, ਹਲਕਾ ਆ, ਸੌਖਾ ਆ ਪ੍ਰੋਸੈਸ ਕਰਨਾ, ਉਸ ਨੂੰ ਕਿਵੇਂ ਆਪਣੇ ਕੰਟਰੋਲ 'ਚ ਕਰਨਾ।
ਹੂੰ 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 ਹੂੰ
ਆ ਮਾਮਲਾ। ਦੂਸਰਾ ਮਾਮਲਾ ਕੀ ਹੈ, ਕਿਉਂ ਜ਼ਿਆਦਾ ਸੀਰੀਅਸ ਤੇ ਸੰਵੇਦਨਸ਼ੀਲ ਹੋ ਸਕਦਾ? ਇੱਕ ਤੇ ਈਰਾਨ ਆਪਣੇ ਤੌਰ ਤੇ ਉਹ ਜੰਗਾਂ ਦੇ ਵਿੱਚ, ਜਿਸ ਤਰ੍ਹਾਂ ਰੂਸ ਹੈ ਜੰਗਾਂ ਦੇ ਵਿੱਚ ਹਮੇਸ਼ਾ ਮੰਝਿਆ ਹੋਇਆ, ਉਹ ਆਪਣਾ ਇਰਾਕ ਦੇ ਨਾਲ ਲੰਬੀ ਵਾਰ ਦੇ ਵਿੱਚ ਉਸ ਨੂੰ ਪਤਾ ਕਿ ਕਿਵੇਂ।
ਹੂੰ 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 ਆਪਾਂ ਇਹ ਗੱਲ ਅੱਗੇ ਵੀ ਕਰਦੇ ਰਵਾਂਗੇ, ਪਰ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ ਕਿ ਈਰਾਨ ਦੇ ਵਿੱਚ ਹੁਣੇ-ਹੁਣੇ ਖਬਰ ਆਈ ਹੈ ਕਿ ਈਰਾਨ ਦੇ ਵਿੱਚ ਜੋ ਪ੍ਰੋਟੈਸਟਰ ਨੇ, ਤੁਹਾਨੂੰ ਦੱਸ ਦਈਏ ਕਿ ਈਰਾਨ ਦੇ ਵਿੱਚ ਕਰੀਬ 4 ਹਫ਼ਤੇ ਹੋਣ ਵਾਲੇ ਨੇ, ਈਰਾਨ ਦੇ ਵਿੱਚ ਜੋ ਆਮ ਲੋਕ ਨੇ, ਕਿਹਾ ਇਹ ਜਾ ਰਿਹਾ ਕਿ ਮਹਿੰਗਾਈ ਕਾਰਨ, ਕਰਪਸ਼ਨ ਕਾਰਨ, ਹੋਰ ਸਾਰੇ ਕਾਰਨਾਂ ਕਰਕੇ ਲੋਕ ਸੜਕਾਂ ਤੇ ਉਤਰੇ ਹੋਏ ਨੇ। ਪੂਰੇ ਈਰਾਨ ਬੱਦੀ ਪ੍ਰੋਟੈਸਟ ਹੋ ਰਹੇ ਨੇ, ਸਰਕਾਰ ਦੇ ਖਿਲਾਫ ਮੁਜ਼ਾਹਰੇ ਹੋ ਰਹੇ ਨੇ ਤੇ ਹੁਣ ਤੱਕ ਜੋ ਅਪਡੇਟ ਆਈ ਹੈ ਕਿ 500 ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ। ਪ੍ਰਦਰਸ਼ਨਕਾਰੀਆਂ ਨੂੰ ਦੇਖਦੇ ਹੀ ਗੋਲੀਆਂ ਮਾਰਨ ਦਾ ਆਦੇਸ਼ ਦਿੱਤਾ ਗਿਆ, ਯਾਨੀ ਪੂਰਾ ਈਰਾਨ ਇਸ ਸਮੇਂ ਸੜ ਰਿਹਾ ਹੈ ਤੇ ਇਸੇ ਦਾ ਫਾਇਦਾ ਹੁਣ ਜੋ ਅਮਰੀਕਾ ਉਹ ਚੁੱਕ ਰਿਹਾ, ਕਹਿ ਰਿਹਾ ਕਿ ਈਰਾਨ ਦੇ ਵਿੱਚ ਤਾਂ ਸਾਨੂੰ ਦਖਲ ਦੇਣਾ ਹੀ ਪਏਗਾ, ਈਰਾਨ ਦੇ ਵਿੱਚ ਸੱਤਾ ਇਸ ਸਮੇਂ ਫੇਲ ਹੋ ਚੁੱਕੀ ਹੈ। ਅਮਰੀਕਾ ਕੀ ਇਹ ਗੱਲ ਸਹੀ ਕਹਿ ਰਿਹਾ ਕਿ ਸੱਤਾ ਫੇਲ ਹੋ ਚੁੱਕੀ ਹੈ?
ਦੇਖੋ, ਇਹ ਬੜੀ ਅਜੀਬ ਗੱਲ ਹੈ ਕਿ ਦੁਨੀਆ ਦੀ ਡੈਮੋਕ੍ਰੇਸੀ ਦਾ ਠੇਕਾ ਅਮਰੀਕਾ ਨੇ ਲੈ ਲਿਆ।
ਜੀ, ਸਰਪੰਚੀ ਦੇ ਜਿਹੜੇ
ਕਿੱਡੀਆਂ ਜਾਣੀ ਉਹ ਉੱਥੇ ਡੈਮੋਕ੍ਰੇਸੀ ਲਿਆਉਣੀ ਚਾਹੁੰਦੇ ਆ ਜਾਂ ਈਰਾਨ ਤੋਂ ਸਰਕਾਰ ਖੋਹ ਕੇ ਲੋਕਾਂ ਦੀ ਆਵਾਜ਼ ਵਾਲੀ ਇੱਕ ਸਰਕਾਰ, ਪਾਪੂਲਰ ਗਵਰਨਮੈਂਟ ਉੱਥੇ ਇੰਸਟਾਲ ਕਰਨਾ ਚਾਹੁੰਦੇ ਆ। ਜਿਹੜਾ ਪਹਿਲਾ ਸ਼ਾਹ ਆਫ ਈਰਾਨ ਸੀਗਾ ਉਸਦੇ ਬੇਟੇ ਨੂੰ ਤਿਆਰ ਕਰਕੇ ਉੱਥੇ ਭੇਜ ਰਹੇ ਆ।
ਜੀ।
ਸਾਰੇ ਦੇਸ਼ਾਂ ਦੇ ਵਿੱਚ ਇਹ ਕੁਝ ਕਰ ਰਹੇ ਆ।
ਹੂੰ
ਤੁਸੀਂ ਕਰਨਲ ਗਦਾਫੀ ਦਾ ਇੰਜ ਹੀ ਕੀਤਾ ਲੀਬੀਆ ਦੇ ਵਿੱਚ, ਹਾਂ ਸੀਰੀਆ ਦੇ ਵਿੱਚ ਇੰਜ ਕੀਤਾ।
ਹੂੰ ਸੱਦਾਮ ਹੁਸੈਨ ਦਾ ਕੀਤਾ
ਸਾਰੇ ਦੇਸ਼ਾਂ 'ਚ ਤੁਸੀਂ ਕਿੱਥੇ ਕਿੱਥੇ ਜਾ ਕੇ ਪੰਗੇ ਨਹੀਂ ਲੈਂਦੇ CIA। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਕਿ ਤਕਰੀਬਨ ਤਕਰੀਬਨ 100 ਦੇਸ਼ਾਂ 'ਚ ਇਹੋ ਜਿਹੀਆਂ ਆਪਣੀਆਂ ਕਰਤੂਤਾਂ ਕਰ ਚੁੱਕੇ ਆ ਜਿੱਥੇ ਰਾਜ ਪਲਟੇ ਕਰਵਾ ਚੁੱਕੇ ਆ।
ਜੀ।
ਈਵਨ ਲੈਟਿਨ ਅਮਰੀਕਾ 'ਚ ਵੀ ਦਲੀਪ, ਹੁਣ ਨਵਾਂ ਉਹਨਾਂ ਨੂੰ ਧਮਕੀ ਦੇ ਦਿੱਤੀ ਆ ਕਿਊਬਾ ਨੂੰ।
ਜੀ।
ਉਹਨਾਂ ਨੂੰ ਲੱਗਦਾ ਇਹ ਕਮਿਊਨਿਸਟ ਆ, ਇਹ ਕਾਮਰੇਡ ਆ।
ਹੂੰ ਹੂੰ
ਫਿਰ ਵੈਨੇਜ਼ੁਏਲਾ ਇਹ ਕਾਮਰੇਡ ਆ।
ਹੂੰ
ਜਿਹੜਾ ਕੋਲੰਬੀਆ ਆ, ਉਹਨਾਂ ਦਾ ਜਿਹੜਾ ਗਸਤਾਵੋ ਪੀਤਰੋ ਹੈਗਾ, ਉਹ ਵੀ ਜੀ ਇਹ ਕਮਿਊਨਿਸਟ ਆ।
ਹੂੰ ਹੂੰ
ਇਸ ਕਰਕੇ ਇਹਨਾਂ ਨੂੰ ਇਹ ਨਹੀਂ ਸਾਡੇ ਦਿਖਣੇ, ਗੁਆਂਢ 'ਚ ਦੇਖਣੇ ਚਾਹੀਦੇ, ਵਸਣੇ ਨਹੀਂ ਚਾਹੀਦੇ, ਇਹਨਾਂ ਨੂੰ ਮਾਰੋ।
ਹੂੰ
ਤੁਸੀਂ ਦੂਜਿਆਂ ਦੇ ਦੇਸ਼ਾਂ ਦੇ ਪ੍ਰਧਾਨਾਂ ਨੂੰ ਹੀ ਚੁੱਕ ਕੇ ਚੁਣੀਆਂ ਹੋਈਆਂ ਸਰਕਾਰਾਂ ਦੇ ਪ੍ਰਧਾਨਾਂ ਨੂੰ ਚੁੱਕ ਕੇ ਤੇ ਆਪਣੀ ਜੇਲ੍ਹ 'ਚ ਦਿੰਨੇ ਆ।
ਹੂੰ
ਇੱਥੇ ਤੁਸੀਂ ਡੈਮੋਕ੍ਰੇਸੀ ਦੀ ਇਰਾਨ 'ਚ ਗੱਲ ਕਰ ਰਹੇ ਆ ਕਿ ਉੱਥੇ ਪਾਪੂਲਰ ਆਵਾਜ਼ ਆ, ਇਸ ਕਰਕੇ ਅਸੀਂ ਉੱਥੇ ਕਰ ਰਹੇ ਹਾਂ।
ਜੀ
ਅਸਲੀ ਗੱਲ ਭਾਵੇਂ ਜਿੱਥੇ ਜਿੱਥੇ ਵੀ ਇਹ ਜਾਣਾ ਚਾਹੁੰਦੇ ਆ, ਇੱਕੋ ਹੀ ਗੱਲ ਆ, ਉਹਨਾਂ ਦੇ ਆਰਥਿਕ ਰਿਸੋਰਸਸ, ਖਾਸ ਕਰਕੇ ਤੇਲ ਤੇ ਉੱਥੋਂ ਦੇ ਮਿਨਰਲਸ, ਉਹਨਾਂ ਨੂੰ ਲੁੱਟ ਦੇ ਇਰਾਦੇ ਨਾਲ ਬਿਲਕੁਲ ਗੁੰਡਾਗਰਦੀ, ਠੱਗੀ ਤੇ ਇੱਕ ਕਿਸਮ ਦਾ ਲੁਟੇਰਾ ਰਾਜ ਜਿਹੜਾ ਹੈ ਕਾਇਮ ਪੂਰੇ ਲੈਟਿਨ ਅਮਰੀਕਾ 'ਚ ਤੇ ਈਰਾਨ ਦੇ ਵਿੱਚ ਕਰਨਾ ਚਾਹੁੰਦੇ, ਆਪਣੇ ਹੱਥ ਠੋਕਿਆਂ ਦਾ ਸਰਕਾਰ ਕਰਨਾ ਚਾਹੁੰਦਾ।
ਹੂੰ ਜੀ ਜੀ
1953 ਤੋਂ ਲੈ ਕੇ 1979 ਤੱਕ ਸ਼ਾਹ ਇਰਾਨ ਰਿਹਾ, ਜਿਹੜਾ ਅਮਰੀਕਾ ਦੀ ਬੈਕਗ੍ਰਾਉਂਡ ਨਾਲ ਰਿਹਾ।
ਜੀ ਜੀ ਮੈਂ ਉਸ ਤੇ ਹੀ ਆ ਰਿਹਾ ਪ੍ਰੋਫੈਸਰ ਸਾਹਿਬ, ਜਿਨ੍ਹਾਂ ਨੂੰ ਥੋੜਾ ਈਰਾਨ ਬਾਰੇ ਨਹੀਂ ਪਤਾ ਉਹਦੇ ਬੈਕਗ੍ਰਾਉਂਡ ਬਾਰੇ ਦੱਸ ਦਈਏ ਕਿ 1979 ਦੇ ਵਿੱਚ ਜੋ ਉੱਥੇ ਰਾਜਸ਼ਾਹੀ ਸੀ ਉਸ ਨੂੰ ਖਤਮ ਕਰ ਦਿੱਤਾ ਗਿਆ ਤੇ ਸਮੇਂ ਦੇ ਨਾਲ ਚੱਲਦੇ ਚੱਲਦੇ ਈਰਾਨ ਇਸਲਾਮਿਕ ਸਟੇਟ ਬਣ ਗਿਆ। ਉਸ ਤੋਂ ਪਹਿਲਾਂ 1979 ਦੀ ਜੋ ਕ੍ਰਾਂਤੀ ਕਹੀ ਜਾਂਦੀ ਹੈ, IranRevolution ਜਿਸ ਨੂੰ ਕਿਹਾ ਜਾਂਦਾ ਹੈ, ਉਸ ਤੋਂ ਪਹਿਲਾਂ USA, Canada, UK ਵਾਂਗ ਲੋਕ ਉੱਥੇ ਆਰਾਮ ਨਾਲ ਰਹਿੰਦੇ ਸੀ। ਉੱਥੇ ਬੁਰਕਾ ਪ੍ਰਚਲਨ ਨਹੀਂ ਸੀ, ਸੜਕਾਂ ਤੇ ਲੋਕ ਪੂਰਾ ਜੋ ਲਗਜ਼ਰੀ ਲਾਈਫ ਜਿੰਦੇ ਸੀ, ਇੱਕ ਮਾਡਰਨ ਸਟੇਟ ਹੁੰਦਾ ਸੀ ਈਰਾਨ। ਉਸ ਤੋਂ ਬਾਅਦ ਰਾਜਸ਼ਾਹੀ ਖਤਮ ਕਰ ਦਿੱਤੀ ਗਈ, ਇਸਲਾਮਿਕ ਸਟੇਟ ਆਈ। ਇਸਲਾਮਿਕ ਸਟੇਟ 1979 ਤੋਂ ਬਾਅਦ ਹੁਣ 2026 ਚੱਲ ਰਿਹਾ ਹੈ, ਮੁੜ ਕੇ ਉਹੀ ਸਾਰਾ ਸਰਕਲ ਘੁੰਮਣ ਜਾ ਰਿਹਾ। ਯਾਨੀ ਕਿ ਜਿਹੜੀਆਂ ਵੀ ਧਿਰਾਂ, ਜਿਹੜੇ ਵੀ ਸੰਗਠਨ, ਚਾਹੇ ਉਹ ਭਾਰਤ ਦੇ ਹੋਣ, ਸ਼੍ਰੀਲੰਕਾ ਦੇ ਹੋਣ ਜਾਂ ਹੋਰ ਮੁਲਕਾਂ ਦੇ ਹੋਣ, ਜਿਹੜੇ ਕਹਿੰਦੇ ਨੇ ਕਿ ਸਾਡਾ ਰਾਜ ਖੁੰਝ ਗਿਆ, ਸਾਡੇ ਰਾਜ ਦੀ ਵਾਪਸੀ ਹੋਏਗੀ, ਤਾਂ ਉਹੀ ਰਾਜਸ਼ਾਹੀ 1979 ਵਾਲੀ ਐਦਾਂ ਲੱਗ ਰਿਹਾ ਹੈ ਕਿ ਉਹ ਹੁਣ ਈਰਾਨ ਦੇ ਵਿੱਚ ਵਾਪਸੀ ਕਰਨ ਜਾ ਰਹੀ ਹੈ। ਪ੍ਰੋਫੈਸਰ ਸਾਹਿਬ, ਅਗਲਾ ਸਵਾਲ ਇਹ ਹੈ ਕਿ ਈਰਾਨ ਦੇ ਜੋ ਸੱਤਾਧਾਰੀ ਨੇ ਇਸ ਸਮੇਂ, ਉਹ ਕਹਿ ਰਹੇ ਨੇ ਕਿ ਅਮਰੀਕਾ ਨੇ ਜੇ ਇੱਕ ਵੀ ਫਾਲਤੂ ਹਰਕਤ ਕੀਤੀ ਤਾਂ ਜੋ ਈਰਾਨ ਜਾਂ ਏਸ਼ੀਆ ਦੇ ਅਰਾਊਂਡ ਅਮਰੀਕਾ ਦੇ ਬੇੜੇ ਨੇ, ਅਸੀਂ ਉਹਨਾਂ ਨੂੰ ਨਿਸ਼ਾਨਾ ਬਣਾਵਾਂਗੇ।
ਇਹ ਬੜਾ ਇਹ ਨਾ ਖਾਸ ਤਰੀਕੇ ਦੇ ਨਾਲ ਇੱਕ ਪੇਚ ਫਸਿਆ ਹੈ। ਪੇਚ ਕੀ ਹੈ?
ਜੀ
ਨੇਤਨਯਾਹੂ ਇਜ਼ਰਾਈਲੀ ਹੈ, ਕਿਸੇ ਦੇ ਘਰ ਅੱਗ ਲੈਣ ਗਈ, ਘਰ ਦੀ ਮਾਲਕਣ ਬਣ ਗਈ।
ਜੀ ਹੂੰ
ਉਹਨਾਂ ਨੂੰ ਪੈਲਸਤੀਨੀਆਂ ਨੇ, ਫਲਸਤੀਨੀ ਲੋਕਾਂ ਨੇ ਆਪਣਾ ਸਿਰ ਲੁਕਾਉਣ ਲਈ, ਜਦੋਂ ਜਰਮਨ ਦੇ ਵਿੱਚ ਉਹਨਾਂ ਦਾ ਇੰਨਾ ਵੱਢ ਟੁੱਕ ਹੋਇਆ, ਉਹਨਾਂ ਨੇ ਆਪਣੀ ਜਗ੍ਹਾ ਦਿੱਤੀ ਹੈ ਕਿ ਤੁਸੀਂ ਆ ਜਾਓ।
ਜੀ ਹੂੰ ਹੂੰ
ਇਹ ਹੁਣ ਉਹਨਾਂ ਨੂੰ ਮਾਰ ਕੇ ਸਾਰਾ ਉੱਥੇ ਖਦੇੜ ਕੇ ਤੇ ਵਿੱਚੇ ਟਰੰਪ ਤੇ ਵਿੱਚੇ ਨੇਤਨਯਾਹੂ ਦੋਵੇਂ ਰਲ ਕੇ ਉੱਥੇ ਆਪਣਾ ਕਰਨਾ ਚਾਹੁੰਦੇ ਆ, ਕਬਜ਼ਾ ਕਰਨਾ ਚਾਹੁੰਦੇ ਆ, ਹੋਰ ਕੋਈ ਨਹੀਂ ਹੈ।
ਹੂੰ ਕੁਝ ਮਹੀਨੇ ਪਹਿਲਾਂ ਪ੍ਰੋਫੈਸਰ ਸਾਹਿਬ ਤੁਹਾਨੂੰ ਯਾਦ ਹੋਣਾ ਕਿ ਜਦੋਂ ਈਰਾਨ ਦੇ ਜੋ ਨਿਊਕਲੀਅਰ ਸੈਂਟਰ ਸੀ, ਜਿਹੜੇ ਜ਼ਮੀਨ ਦੇ ਅੰਦਰ ਵੀ ਸੀ, ਅਮਰੀਕਾ ਨੇ ਪਹਿਲਾਂ ਇਜ਼ਰਾਈਲ ਤੋਂ ਹਮਲੇ ਕਰਵਾਏ।
ਔਰ 12 ਦਿਨ ਵਾਰ ਚੱਲੀ ਜਿਹੜੀ,
ਜੀ ਹਾਂ, ਉਸ ਤੋਂ ਬਾਅਦ ਅਮਰੀਕਾ ਨੇ ਇੱਕਦਮ ਆਪਣੇ ਜੋ ਜਹਾਜ਼ ਭੇਜ ਕੇ ਜ਼ਮੀਨ ਦੇ ਅੰਦਰ ਜੋ ਉਹਨਾਂ ਦੇ ਨਿਊਕਲੀਅਰ ਸਾਈਟ ਸੀ ਉਹਨਾਂ ਨੂੰ ਬਰਬਾਦ ਕੀਤਾ। ਪਰ ਹਜੇ ਪੂਰੀ ਦੁਨੀਆ ਨੂੰ ਇਹ ਠੀਕ ਠੀਕ ਪਤਾ ਨਹੀਂ ਹੈ ਕਿ ਈਰਾਨ ਕੋਲ ਹੋਰ ਕਿੰਨਾ ਨਿਊਕਲੀਅਰ ਵੈਪਨ ਪਿਆ ਜਾਂ ਪਿਆ ਵੀ ਹੈ ਕਿ ਨਹੀਂ ਪਿਆ। ਪਰ ਈਰਾਨ ਪੱਤੇ ਨਹੀਂ ਖੋਲ ਰਿਹਾ। ਜੇਕਰ ਈਰਾਨ ਦੇ ਕਰੋ ਤੇ ਮਰੋ ਦੀ ਸਥਿਤੀ ਆ ਗਈ, ਫਿਰ ਨਿਊਕਲੀਅਰ ਵਾਰ ਵੀ ਛਿੜ ਸਕਦੀ ਹੈ।
ਕਿਉਂ ਨਹੀਂ ਛਿੜੂਗੀ? ਜੇ ਇਹ ਨਹੀਂ ਛਿੜਨਗੇ, ਨਾਲ ਦੇ ਛਿੜਨਗੇ, ਕਿਉਂਕਿ ਇੱਥੇ ਤੱਕ ਈਰਾਨ ਤੱਕ ਸੀਮਿਤ ਨਹੀਂ ਨਾ।
ਜੀ,
ਈਰਾਨ ਦਾ ਬਹੁਤ ਚੰਗਾ ਰਿਲੇਸ਼ਨ ਰਸ਼ੀਆ ਦੇ ਨਾਲ ਆ, ਚੀਨ ਦੇ ਵੀ ਉੱਥੇ ਆਪਣੇ ਹਿੱਤ ਆ, ਉਹ ਸਾਊਥ ਅਫਰੀਕਾ ਦੇ ਨੇ ਜਾ ਕੇ ਆਪਣਾ ਜੰਗੀ ਬੇੜੇ
ਯਾਨੀ ਤੁਸੀਂ ਇਹ ਕਹਿ ਰਹੇ ਹੋ ਕਿ ਰਸ਼ੀਆ, ਈਰਾਨ, ਚੀਨ ਇਹ ਵੱਡੀਆਂ ਤਾਕਤਾਂ ਮਿਲ ਕੇ ਕੁਝ ਵੱਡਾ ਨੁਕਸਾਨ ਕਰ ਸਕਦੀਆਂ ਨੇ।
ਨਾ ਬਿਲਕੁਲ ਨੁਕਸਾਨ ਵੱਲ ਨਾ ਸੋਚੀਏ, ਪਰ ਇੱਕ ਬੈਲੈਂਸ ਆਫ ਪਾਵਰ ਤੇ ਬਣਨਾ ਚਾਹੀਦਾ ਨਾ।
ਹੂੰ ਜੀ
ਸਾਊਥ ਅਫਰੀਕਾ ਬ੍ਰਿਕਸ ਦੇ ਨਾਲ ਆ, ਉੱਥੇ ਜਾ ਕੇ ਉਹਨਾਂ ਨੇ ਆਪਣੇ ਬੇੜੇ ਦੋਵਾਂ ਨੇ ਲਾਤੇ ਆ।
ਹੂੰ ਹੂੰ
ਔਰ ਜਿਹੜਾ ਯਮਨ ਜਾਂ ਹੋਰ ਉੱਥੇ ਉਹਨਾਂ ਨੂੰ ਇਹ ਫੰਡ ਕਰ ਰਿਹਾ, ਯਮਨ ਕਿੱਥੇ ਖੜਾ, ਜਿੱਥੋਂ ਨਹਿਰ ਸਵੇਜ ਨਿਕਲਦੀ ਹੈ, ਜਿੱਥੋਂ ਸਾਰਾ 30-35% ਤੇਲ ਦੁਨੀਆ ਦਾ ਸਾਰਾ ਉੱਥੋਂ ਦੀ ਹੋ ਕੇ ਜਾਣਾ ਉੱਥੇ।
ਹੂੰ ਜੀ ਜੀ।
ਇਹ ਜਿਸ ਕਿਸਮ ਦਾ
ਜੇ ਉੱਥੇ ਬਲੌਕੇਜ ਹੋ ਗਈ ਤਾਂ ਫਿਰ ਪੂਰੀ ਦੁਨੀਆ 'ਚ ਹਾਹਾਕਾਰ ਹੋ ਜਾਣਾ।
ਬਿਲਕੁਲ, ਤੇ ਕੋਈ ਕੰਟਰੀ ਕਿੱਧਰ ਨੂੰ ਵੰਡਿਆ ਗਿਆ, ਕੋਈ ਕਿੱਧਰ ਨੂੰ ਵੰਡਿਆ ਗਿਆ। ਸਾਰੀ ਗੱਲ ਨੇਤਨਯਾਹੂ ਜਿਹੜੇ ਉੱਥੇ ਜੈਵਿਸ਼ ਸਟੇਟ ਹੈਗੀ ਆ, ਜੂ ਸਟੇਟ ਹੈਗੀ ਆ, ਜਾਇਨਿਜ਼ਮ, ਉਹਨਾਂ ਦੀ ਨਹੀਂ, ਉਹਨਾਂ ਦੀ ਦਿੱਕਤ ਇਹ ਹੈ ਕਿ ਉਹ ਮੁਸਲਮਾਨ ਨਹੀਂ ਇਹ ਪੂਰੇ ਏਰੀਏ 'ਚ ਦੇਖਣਾ ਚਾਹੁੰਦੇ।
ਮੋਦੀ ਦੇ ਖਾਸ ਦੋਸਤ ਨੇ ਉਹ। ਅੱਛਾ।
ਉਹਨਾਂ ਨੇ ਆਪਣੇ ਆਪ ਨੂੰ ਜਾਰਡਨ ਆ, ਸੀਰੀਆ ਆ, ਪੈਲਸਤੀਨ ਆ, ਈਰਾਨ ਆ, ਇਹ ਸਾਰੇ ਅਫਗਾਨਿਸਤਾਨ, ਸਾਰੇ ਬੰਦਿਆਂ ਨੂੰ ਆਪਣੇ ਦੁਸ਼ਮਣ ਦੇ ਤੌਰ ਤੇ ਲੈਂਦੇ ਆ, ਧਰਮ ਦੇ ਤੌਰ ਤੇ।
ਹੂੰ ਹੂੰ
ਜਿਵੇਂ ਸਾਡੇ ਦੇਸ਼ ਦੇ ਵਿੱਚ ਵੀ ਆ ਕਿ ਜਿਹੜਾ ਹਿੰਦੂਤਵਾ ਐਲੀਮੈਂਟ ਆ, ਜਿਹੜੇ ਕੱਟੜਪੰਥੀ ਆ, ਉਹ ਮੁਸਲਮਾਨਾਂ ਨੂੰ ਬਾਹਰੀ ਸਮਝਦੇ ਆ ਔਰ ਕ੍ਰਿਸਚੀਅਨ ਨੂੰ ਬਾਹਰੀ ਸਮਝਦੇ ਆ।
ਹੂੰ
ਸ਼ੁਕਰ ਹੈ ਸਾਨੂੰ ਨਹੀਂ, ਸਿੱਖਾਂ ਨੂੰ ਬਾਹਰੀ ਸਮਝਦੇ, ਕਹਿੰਦੇ ਇਹ ਤੇ ਸਾਡੇ ਹੀ ਆ, ਕੋਈ ਨਹੀਂ ਆ, ਪਰ ਇਹਨਾਂ ਨੇ ਧਰਮ ਆਪਣਾ ਅਲੱਗ ਬਣਾ ਲਿਆ।
ਹੂੰ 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 ਹੂੰ
ਇਸ ਲਈ ਉਹ ਜਿਹੜੇ ਬਾਹਰੀ ਸਮਝਦੇ ਆ ਜਿਨ੍ਹਾਂ ਨੂੰ, ਉਹਨਾਂ ਨੂੰ ਉਹ ਕਿਤੇ ਨਾ ਕਿਤੇ ਇਕੱਲਾ ਸਮਝ ਕੇ ਚੁੱਪ ਨਹੀਂ ਰਹਿਣਾ ਚਾਹੁੰਦੇ।
ਹੂੰ
ਉੱਥੇ ਸਾਰੇ ਜਿਹੜਾ ਮਿਡ ਵੈਸਟ ਆ, ਕੋਈ ਮਿਡਲ ਈਸਟ ਵੀ ਕਹਿੰਦਾ ਆ, ਉੱਥੇ ਉਹ ਸਾਰੇ ਦੇ ਵਿੱਚ ਉਹਨਾਂ ਨੇ ਇੱਕ ਆਕਰੋਸ਼, ਜਾਣੀ ਜਿਹਨੂੰ ਕਹੀਏ ਤਾਨਾਸ਼ਾਹੀ, ਗੁੰਡਾਗਰਦੀ ਮਚਾਈ ਹੋਈ ਆ।
ਹੂੰ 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 ਹੂੰ
ਨਹੀਂ ਤੇ ਤੁਸੀਂ ਦੇਖੋ 70,000 ਬੱਚੇ, ਬੀਬੀਆਂ, ਬੰਦੇ ਜਿਹੜੇ ਇਨੋਸੈਂਟ ਬੰਦੇ ਸੀ, ਕਿਵੇਂ ਮਾਰ ਕੇ ਪਿਛਲੇ 2-2.5 ਸਾਲਾਂ ਦੇ ਵਿੱਚ।
ਹੂੰ
ਹੁਣ ਪੈਲਸਤੀਨ ਤੇ ਜਿਹੜਾ ਠੱਲ ਪਈ ਹੈ, ਉਸੇ ਕੰਮ ਨੂੰ ਉਹ ਜਾਰੀ ਰੱਖਣਾ ਚਾਹੁੰਦਾ, ਕਿਉਂਕਿ ਈਰਾਨ ਇਜ਼ਰਾਈਲ ਨੂੰ ਸਭ ਤੋਂ ਵੱਡਾ ਆਪਣਾ ਦੁਸ਼ਮਣ ਲੱਗਦਾ ਔਰ ਉਹਨਾਂ ਦੀ ਆਪਸ ਵਿੱਚ ਹੈ ਵੀ, ਉਹ ਕਹਿੰਦੇ ਤੁਸੀਂ ਜੂ ਵਰਸਸ ਉਹ ਸਾਰਾ ਚੱਲਦਾ, ਉਹ ਸ਼ੀਆਈਟ ਹੈਗੇ ਆ ਉਹਨਾਂ ਦੇ।
ਜੀ ਜੀ। ਹੂੰ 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 ਜੀ। ਇਸ ਸ਼ੋਅ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਨੂੰ ਦੋ ਕੁ ਲੋਕਾਂ ਨਾਲ ਗੱਲਬਾਤ ਹੋ ਰਹੀ ਸੀ, ਉਹ ਕਹਿੰਦੇ ਕਿ ਸਾਡੇ ਰਿਸ਼ਤੇਦਾਰਾਂ ਨੇ ਜੀ ਆਪਣੀਆਂ ਫਲਾਈਟਾਂ ਕੈਂਸਲ ਕਰਾਉਣੀਆਂ ਸ਼ੁਰੂ ਕਰ ਦਿੱਤੀਆਂ ਜਿਨ੍ਹਾਂ ਨੇ ਪੰਜਾਬ ਆਉਣਾ ਸੀਗਾ। ਕੀ ਇਹਦਾ ਇੰਪੈਕਟ NRIs ਤੇ ਵੀ ਪਊਗਾ, ਜੋ ਕੁਝ ਈਰਾਨ 'ਚ ਹੋ ਰਿਹਾ, ਜੋ ਰਸ਼ੀਆ ਤੇ US ਦੇ ਵਿੱਚ ਹੌਲੀ ਹੌਲੀ ਸੁਲਗ ਰਿਹਾ?
ਕਿਉਂ ਨਹੀਂ ਪਊਗਾ? ਪੈ ਰਿਹਾ ਆਲਰੇਡੀ।
ਹੂੰ
ਮੈਨੂੰ ਪਤਾ ਹੈ ਕਿ ਕੁਝ ਸਾਡੇ ਵੀ ਜਿਹੜੇ ਡਿਸਟੈਂਟ ਰਿਸ਼ਤੇਦਾਰ ਆ, ਉਹਨਾਂ ਨੇ ਇੱਥੇ ਆਉਣਾ ਸੀਗਾ, ਉੱਥੇ ਪੜ੍ਹ ਰਹੇ ਬੱਚੀਆਂ ਹੈਗੀਆਂ, ਉਹ ਇਸ ਕਰਕੇ ਨਹੀਂ ਆਏ ਕਿ ਜੇ ਮੁੜ ਕੇ ਇੱਕ ਵਾਰੀ ਚਲੇ ਗਏ ਪਤਾ ਨਹੀਂ ਇਹਨੇ ਕੀ ਕਰਨਾ।
ਹੂੰ ਜੀ, ਸਟਕ ਨਾ ਹੋ ਜਾਈਏ।
ਵੀਜ਼ਿਆਂ ਦਾ ਰੌਲਾ ਪਾਇਆ ਹੋਇਆ ਇਹਨਾਂ ਨੇ ਕਿ ਅਸੀਂ ਆਉਣ ਨਹੀਂ ਦੇਣਾ, ਇੰਜ ਕਰੋਗੇ, ਹੁਣ ਇੰਜ ਕਰੋਗੇ।
ਹੂੰ ਹੂੰ
ਈਵਨ ਜਿਹੜਾ H1B visa ਆ, ਉਹਨਾਂ ਦੇ ਉੱਤੇ ਵੀ ਕੋਈ ਲਾ ਲੂ ਦਿੱਤੇ ਪੈਸੇ ਵੀ ਫੇਰ ਦੋਗੇ ਤਾਂ ਫੇਰ ਅਸੀਂ ਦੇਣਾ।
ਹੂੰ
ਜਿਹੜੀਆਂ ਚੀਜ਼ਾਂ ਨੂੰ ਇਹ ਪਹਿਲਾਂ ਅਟਰੈਕਟ ਕਰਦੇ ਸੀ, ਹੁਣ ਉਹਨੂੰ ਪੁਸ਼ ਕਰ ਰਹੇ ਆ।
ਹੂੰ
ਇਸ ਲਈ ਇਹ ਬਹੁਤ ਲੋਕਾਂ 'ਚ, ਪੰਜਾਬੀਆਂ 'ਚ, ਖਾਸ ਕਰ ਜਿਹੜੀਆਂ ਇਮੀਗ੍ਰੈਂਟ ਪਾਪੂਲੇਸ਼ਨ ਜਿਹੜੇ ਬਾਹਰੋਂ ਆ ਕੇ ਉੱਥੇ ਵਸੇ ਆ, ਉਹਨਾਂ ਦੇ ਸਿਰ ਤੇ ਤੇ ਤਲਵਾਰ ਆ।
ਹੂੰ
ਉਹ ਤੇ ਆਪਣਿਆਂ ਨੂੰ ਨਹੀਂ ਛੱਡਦੇ, ਦੂਜਿਆਂ ਨੂੰ ਕੀ ਕਰਨਾ ਉਹਨਾਂ ਨੇ।
ਹੂੰ ਹੂੰ
ਜਿਹੜਾ ਮਿਨੀਆਪੋਲਿਸ ਹੁਣੇ ਹੀ ਜਿਹੜਾ ਹੈਗਾ, ਹਾਂ, ਉਹ ਤਿੰਨ ਬੱਚਿਆਂ ਦੀ ਮਾਂ ਉਹਨੂੰ ਜਾਣੀ ਆਈਸ ਦੀ ਜਿਹੜੀ ਫੋਰਸ ਆ, ਉਹਨਾਂ ਨੇ ਆ ਕੇ ਕਿੰਨਾ ਬਿਖਰਕੀ ਨਾਲ ਮਾਰਿਆ।
ਜੀ, ਮਿਨੀਸੋਟਾ 'ਚ ਜੀ। ਹੂੰ
ਉੱਥੇ ਵੱਡੇ ਪ੍ਰੋਟੈਸਟ ਹੋਏ ਆ ਕਿ ਉਹ ਰੋ ਰਹੀਆਂ ਸੀ ਜਨਾਨੀਆਂ ਕਿ ਤੁਸੀਂ ਜਿਹੜੇ ਬੰਦੇ, ਮੈਂ ਤੁਹਾਨੂੰ ਆਪਣੀ ਇਹ ਗੱਲ ਦੱਸਣੀ ਚਾਹੁੰਦਾ, ਜਿਹੜੇ ਪ੍ਰਧਾਨ, ਜਿਹੜੀਆਂ ਸਰਕਾਰਾਂ, ਜਿਹੜੇ ਟਰੰਪ ਵਰਗੇ ਹੈੱਡ ਤੇ Marco Rubio secretary of state ਜਾਂ ਹੋਰ ਡਿਫੈਂਸ ਹੈਗਸੇਥ ਵਗੈਰਾ ਡਿਫੈਂਸ ਸੈਕਟਰੀ ਹੈਗੇ ਉਹਨਾਂ ਦੇ, ਉਹ ਆਪਣੇ ਬੰਦਿਆਂ ਦੇ ਨਹੀਂ ਹੋਏ।
ਜੀ, ਹੁਣ ਵੀ ਹੋ ਰਿਹਾ। ਹੂੰ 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 ਹੂੰ
ਤੁਹਾਨੂੰ ਪਤਾ ਟਰੰਪ ਦਾ ਕੀ ਬਿਆਨ ਆ ਡੈਮੋਕਰੇਟਸ ਬਾਰੇ?
ਹੂੰ
"Execute them."
ਇਹ ਜੇ ਵੱਧ ਬੋਲਦੇ ਇਹਨਾਂ ਨੂੰ ਮਾਰ ਦਿਓ, ਫਾਂਸੀ ਲਾਓ, ਫਾਹ ਲਾਓ। ਇਹੋ ਜਿਹੀਆਂ ਗੱਲਾਂ ਜਿਹੜੇ ਆਪਣੇ ਦੇਸ਼ ਵਾਸੀਆਂ ਬਾਰੇ ਕਰ ਸਕਦੇ ਆ, ਉਹ ਇਰਾਨੀਆਂ ਨੂੰ ਬਚਾਉਣ ਚੱਲੇ ਆ, ਉੱਥੇ ਡੈਮੋਕ੍ਰੇਸੀ ਨੂੰ ਬਚਾਉਣ ਚੱਲੇ ਆ, ਉੱਥੇ ਲੋਕ ਆਵਾਜ਼ ਨੂੰ ਬਚਾਉਣ ਚੱਲੇ। ਜਿਹੜੇ ਲੋਕ ਆਵਾਜ਼ ਨੂੰ ਬਚਾਉਣ ਵਾਲੀਆਂ ਗੱਲਾਂ ਕਰਦੇ ਆ, ਤੇ ਤੁਸੀਂ ਤਿੰਨਾਂ ਲੈਟਿਨ ਅਮਰੀਕਾ ਨੂੰ ਤੇ ਐਨ ਟੈਂਟ ਰੋਕ ਤੇ ਰੱਖਤਾ।
ਜੀ।
ਪਤਾ ਕਿੱਡਾ ਬੇਸ਼ਰਮੀ ਨਾਲ ਇੱਕ ਨਵਾਂ ਬਿਆਨ ਦਿੱਤਾ ਕਿਸੇ ਨੇ, ਲਿਖਤਾ ਐਕਸ ਤੇ, ਸੋਸ਼ਲ ਮੀਡੀਆ ਤੇ, ਟਰੰਪ ਨੂੰ ਮੈਸੇਜ ਗਿਆ ਉਹ ਕਿ ਇਹ ਲਿਖਿਆ ਕਿ ਜਿਹੜਾ Marco Rubio secretary of state, ਉਹ ਵਧੀਆ ਲੱਗਦਾ ਕਿ ਕਿਊਬਾ ਦਾ ਪ੍ਰੈਜ਼ੀਡੈਂਟ ਅਨਾਉਂਸ ਕਰ ਦੋ।
ਹੂੰ ਜੀ। ਹੂੰ ਹੂੰ
ਕਹਿੰਦਾ it's good idea. ਉਹਨੂੰ ਝਾੜਨ ਦੀ ਜਗ੍ਹਾ ਜਾਂ ਉਹਨੂੰ ਇਗਨੋਰ ਕਰਨ ਦੀ ਜਗ੍ਹਾ ਕਿਹੋ ਜਿਹੇ ਦਿਮਾਗ ਵਾਲੇ ਬੰਦੇ ਬੈਠੇ ਆ ਕਿ ਦੂਜੇ ਦੇਸ਼ ਦੇ ਵਿੱਚ ਤੁਸੀਂ ਇਹ ਕਹਿ ਦਿਓ, ਉਹ ਕਿਊਬਾ ਵਾਲੇ ਪ੍ਰੈਜ਼ੀਡੈਂਟ ਨੇ ਕਹਿਤਾ ਆ ਜਾ ਫਿਰ, ਜਿਵੇਂ ਗਸਤਵੋ ਪੈਤਰੋ ਨੇ ਕਿਹਾ ਸੀਗਾ ਕੋਲੰਬੀਆ ਵਾਲੇ ਨੇ।
ਹੂੰ ਹੂੰ ਹੂੰ
ਸਾਰੀ ਜਗ੍ਹਾ ਚੁਵਾਤੀਆਂ ਲਾਉਣੀਆਂ, ਸਾਰੀ ਜਗ੍ਹਾ ਅੱਗ ਫੈਲਾਉਣੀ, ਬਹੁਤ ਜ਼ਿਆਦਾ ਬੇਕਰਤੂਤੀਆਂ ਹੋ ਗਈਆਂ। ਇਹ ਲੁਟੇਰੇ ਆਏ ਸੀ ਵਾਈਟ ਜਿਹੜੇ ਲੋਕੋਂ ਯੂਰਪ ਦੇ ਵਿੱਚ, ਜਿਨ੍ਹਾਂ ਨੇ ਕੋਲੰਬਸ ਵੇਲੇ ਅੱਜ ਤੋਂ 300-400 ਸਾਲ ਪਹਿਲਾਂ ਇਹਨਾਂ ਦੀਆਂ ਕਰਤੂਤਾਂ ਨਹੀਂ ਦੇਖ ਲਈਆਂ, ਹੁਣ ਦੇਖ ਕੇ ਸਿੱਖ ਲਓ।
ਹੂੰ ਜੀ, ਜੀ।
ਜਿੱਥੇ ਸਾਡੇ ਪੰਜਾਬੀ ਭੱਜ ਭੱਜ ਜਾਂਦੇ ਆ ਨਾ ਯਾਰ, ਇਹੋ ਜਿਹਾ ਲੁਟੇਰਿਆਂ ਦਾ ਪੈਸਾ, ਦਲੀਪ ਮੈਂ ਇਹ ਕਹਿਣ ਲੱਗਾ, ਲੁਟੇਰਿਆਂ ਦਾ ਪੈਸਾ ਉਹ ਉੱਥੇ ਦੇ ਲੋਕਲ ਲੋਕਾਂ ਨੂੰ ਮਾਰ ਕੇ ਅਮਰੀਕਾ ਬਣਾਇਆ।
ਹੂੰ ਮੈਂ ਉਸੇ ਸਵਾਲ ਤੇ ਆ ਰਿਹਾ ਸੀ ਪ੍ਰੋਫੈਸਰ ਸਾਹਿਬ। ਜੀ। ਹੂੰ ਹੂੰ
ਤੁਹਾਨੂੰ ਕੀ ਉੱਥੇ ਮਿਲਦਾ? ਤੁਸੀਂ ਸਿੱਖੀ ਤੇ ਪੰਜਾਬੀਆਂ ਨੂੰ ਜਾ ਕੇ ਕਿ ਉਸ ਪੈਸੇ ਵਿੱਚ ਹਿੱਸੇਦਾਰ ਬਣੋ ਤੇ ਦੇਖੋ ਮੈਂ ਕਿੱਡਾ ਅਮੀਰ ਹੋ ਗਿਆ, ਮੈਨੂੰ ਤੇ ਪਾਪ ਲੱਗਦਾ।
ਹੂੰ ਹੁਣ ਪੰਜਾਬੀਆਂ ਵਾਸਤੇ ਆਉਣ ਵਾਲੇ 5 ਸਾਲ ਕਿੰਨੇ ਔਖੇ ਨੇ ਕਿ ਉਹ ਪ੍ਰਵਾਸ ਕਰ ਸਕਣ, ਕਿਉਂਕਿ ਪੰਜਾਬੀਆਂ ਦੇ ਸ਼ੁਰੂ ਤੋਂ ਹੀ ਹੈ ਕਿ ਉਹ ਪ੍ਰਵਾਸ ਕਰਦੇ ਹੀ ਰਹਿੰਦੇ ਆ, ਯੂਰਪ ਹੋਵੇ, ਅਮਰੀਕਾ ਹੋਵੇ, ਕੈਨੇਡਾ ਹੋਵੇ ਜਾਂ ਹੋਰ ਮੁਲਕ ਹੋਣ।
ਦੇਖੋ ਇਹ ਤੇ ਭਗਵੰਤ ਮਾਨ ਨੂੰ ਵੀ ਸੋਚ ਲੈਣਾ ਚਾਹੀਦਾ ਤੇ ਮੋਦੀ ਨੂੰ ਵੀ ਸੋਚ ਲੈਣਾ ਚਾਹੀਦਾ।
ਜੀ।
ਉਹ ਕੰਮ ਤੇ ਬੰਦ ਆ।
ਹੂੰ
ਆ ਤੁਹਾਡੇ ਰਸ਼ੀਆ 'ਚ ਦੇਖੋ ਆਉਣ ਲੱਗ ਪਈਆਂ ਨਾ ਲਾਸ਼ਾਂ।
ਜੀ।
ਆ ਇੱਕ ਮੁੰਡਾ ਉਹ ਜਿਹੜਾ ਸ਼ਿਪ ਜਿਹੜਾ ਉਹ ਅਮਰੀਕਾ ਨੇ ਰਸ਼ੀਅਨ ਸ਼ਿਪ ਆ, ਉਹਦੇ 'ਚ ਤਿੰਨ ਬੱਚੇ ਸਾਡੇ ਕੰਮ ਕਰ ਰਹੇ, ਇੱਕ ਕੈਪਟਨ ਵੀ ਕੰਮ ਕਰ ਰਿਹਾ, ਉਹਦੀ ਫੋਟੋ ਵੀ ਆਈ ਆ।
ਜੀ ਜੀ।
ਉਹਦੀ ਮਾਂ ਨੇ ਗੁਹਾਰ ਲਗਾਈ ਆ ਮੋਦੀ ਨੂੰ ਵੀ ਉਹਨੂੰ ਛਡਾ ਲਓ ਉੱਥੋਂ, ਉਹਨੂੰ ਸੀਜ਼ ਕੀਤਾ ਹੋਇਆ ਸ਼ਿਪ ਨੂੰ, ਇਸ ਕਰਕੇ ਕਿਉਂਕਿ ਉਹ ਰਸ਼ੀਅਨ।
ਹੂੰ ਹੂੰ
ਹੱਦ ਹੋ ਗਈ ਯਾਰ।
ਹੂੰ
ਇਸ ਲਈ ਆਪਾਂ ਜਿਸ ਤਰੀਕੇ ਨਾਲ ਬਾਹਰ ਅਲੱਗ-ਅਲੱਗ ਜਗ੍ਹਾ ਤੇ ਰੂਸ 'ਚ ਜਾ ਕੇ, ਯੂਰਪ 'ਚ ਜਾ ਕੇ, ਅਮਰੀਕਾ, ਕੈਨੇਡਾ ਤੇ ਭਰਿਆ ਹੀ ਪਿਆ ਇਹ ਸਾਰਾ, ਜੋ ਜਾ ਕੇ ਉੱਥੇ ਪੂਰਾ ਆਪਣੇ ਆਪ ਨੂੰ ਫ੍ਰੀ ਤੇ ਇੱਕ ਨਵਾਂ ਤੇ ਗ੍ਰੀਨਰ ਪਾਸਚਰ ਵਾਂਗੂ ਕਰਦੇ ਸੀ ਨਾ, ਮਹਿਸੂਸ ਕਰਦੇ ਸੀ ਵੀ ਇੱਕ ਵਾਰੀ ਪਹੁੰਚ ਗਿਆ ਬਸ ਫਿਰ ਬਾਗੋ ਬਾਗ।
ਹੂੰ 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 ਹੂੰ
ਹੁਣ ਇਹ ਲੈਣ ਦਿਆਂ ਦੇਣ ਦੇ ਵੇਲੇ ਆ ਗਏ, ਲੈਣ ਦੀਆਂ ਦੇਣੀਆਂ ਪੈਂਦੀਆਂ ਜਿਹੜੀਆਂ ਨਾ, ਉਹ ਹਾਲਤ ਬਣੀ ਹੋਈ ਆ।
ਹੂੰ ਹੂੰ
ਬਾਹਰ ਕਿਸੇ ਦੀ ਕੋਈ ਵੀ ਸਾਡੀ ਜਿਹੜੀ ਪਹਿਲਾਂ ਸਾਨੂੰ ਲੱਗਦਾ ਸੀ ਬੜੀ ਪ੍ਰਾਈਡ ਵਾਲੀ ਗੱਲ ਆ, ਇੱਜ਼ਤ ਨਹੀਂ ਰਹਿਣੀ। ਕਾਰਨ ਸਾਰੇ ਦੇਸ਼ਾਂ 'ਚ, ਅਜੇ ਕੈਨੇਡਾ 'ਚ ਓਪਨ ਨਹੀਂ ਹੈ, ਅਮਰੀਕਾ 'ਚ ਓਪਨਲੀ
ਹੂੰ ਲੱਭ ਰਹੇ ਆ ਉਹ ਕਾਗਜ਼ ਚੈੱਕ ਕਰ ਰਹੇ।
ਜਿਹੜੇ ਵਾਈਟ ਸੁਪਰਮੇਸਿਸਟ ਆ, ਰੇਸ਼ੀਅਲ ਆ, ਇਹ ਅਮਰੀਕਾ ਸਾਡਾ, ਅਮਰੀਕਾ ਸਿਰਫ ਗੋਰਿਆਂ ਦਾ, ਦੂਜੇ ਇੱਥੋਂ ਬਾਹਰੋਂ ਆ ਕੇ ਸਾਡਾ ਕਲਚਰ।
ਜੀ ਜੀ ਜੀ। ਹੂੰ ਮੈਂ ਇੱਕ ਵੀਡੀਓ ਸੁਣ ਰਿਹਾ ਸੀ, ਇਸੀ ਤੁਹਾਡੀ ਗੱਲ 'ਚ ਮੈਂ ਐਡ ਕਰ ਦਿੰਦਾ ਕਿ ਵੀਡੀਓ ਸੁਣ ਰਿਹਾ ਸੀ, ਇੱਕ ਔਰਤ ਕੋਲ ਜਾਂਦੇ ਗੇਟ ਖੜਕਾਉਂਦੇ ਆ ਕਿ ਹਾਂਜੀ ਆਪਣਾ who are you? ਉਹ ਕਹਿੰਦੀ I am American. ਕਹਿੰਦੀ you don't look like American. ਕਹਿੰਦਾ ਆਪਣਾ I card check ਕਰਾਓ। ਕਹਿੰਦੀ ਮੈਂ ਸਿਟੀਜ਼ਨ ਆ। ਕਹਿੰਦਾ ਕਿ ਨਹੀਂ ਨਹੀਂ, ਅਮਰੀਕਨ ਲੱਗਦੇ ਨਹੀਂ ਤੁਸੀਂ। ਮਤਲਬ ਕਿ ਜੇ ਉੱਥੇ ਜਿਹੜਾ ਜੰਮਿਆ ਪਲਿਆ ਹੈਗਾ, ਭਾਵੇਂ ਉਹਦੀ ਚਮੜੀ ਦਾ ਕਲਰ ਕੁਝ ਹੋਰ ਹੋਵੇ, ਉਹਨੂੰ ਇਹ ਪੁੱਛ ਰਹੇ ਆ। ਜਿਹੜੇ ਸਾਡੇ ਵਰਗੇ ਜਾ ਕੇ ਉੱਥੇ ਗ੍ਰੀਨ ਕਾਰਡ ਲੱਭਦੇ ਆ ਜਾਂ ਹਰ ਕੋਸ਼ਿਸ਼ ਕਰਦੇ ਕਿ ਅਸੀਂ ਤੇ ਪੱਕੇ ਹੋ ਜਾਈਏ, ਫਿਰ ਉਹਨਾਂ ਦੀ ਜ਼ਿੰਦਗੀ ਤਾਂ ਆਪਾਂ ਇਮੇਜਿਨ ਕਰ ਸਕਦੇ ਹਾਂ।
ਗ੍ਰੀਨ ਕਾਰਡ ਵੀ ਤੰਗ ਕਰਤਾ।
ਅੱਗੇ ਤੁਸੀਂ 6 ਮਹੀਨੇ ਇੱਥੇ ਰਹਿੰਦੇ ਸੀ, 6 ਮਹੀਨੇ ਉੱਥੇ ਰਹਿੰਦੇ ਸੀ।
ਜੀ।
ਉਹ ਪੇਚ ਕੱਸ ਰਹੇ ਆ। ਉਹ ਕਹਿੰਦੇ ਕਿ ਸਾਡੇ ਤੁਸੀਂ ਇੱਥੇ ਰਹਿ ਕੇ ਗ੍ਰੀਨ ਕਾਰਡ ਤੇ ਪੱਕਾ ਹੋ ਕੇ ਸਾਡੇ ਕੋਲ ਸੋਸ਼ਲ ਸਿਕਿਉਰਿਟੀ ਲੈਂਦੇ ਆ, ਬੰਦ।
ਹੂੰ
ਸੋਸ਼ਲ ਸਿਕਿਉਰਿਟੀ ਵੈਸੇ ਹੀ ਬੰਦ ਕਰ ਰਹੇ ਆ।
ਹੂੰ
ਇਸ ਲਈ ਜਿੰਨਾ ਵੀ ਸੋਸ਼ਲ ਵੈਲਫੇਅਰ ਦਾ ਕੰਮ ਸੀ, ਉਹ ਤਾਂ ਵੈਸੇ ਹੀ ਉਹਨੂੰ ਕੱਟ ਡਾਊਨ ਬਹੁਤ ਕਰਤਾ।
ਹੂੰ
ਔਰ ਦੂਸਰਾ, ਸਾਰੇ ਪਾਸੇ ਉਹ ਪੇਚ ਕੱਸ ਰਹੇ। ਉਹ ਜਿਹੜੇ ਪੁਰਾਣੇ ਸੀਗੀਆਂ ਨਾ ਕਿ ਅਮਰੀਕਾ ਵਰਗਾ ਕੋਈ ਕੰਟਰੀ ਨਹੀਂ, ਇੱਕ ਵਾਰੀ ਵੜ ਜਾਓ ਸਹੀ, ਫਿਰ ਉੱਥੇ ਫਲ ਹੀ ਫਲ ਆ, ਚਾਰੇ ਪਾਸੇ ਬਾਗੋ ਬਾਗ ਆ, ਬਾਗ ਹੀ ਲੱਗੇ ਹੋਏ ਆ।
ਹੂੰ ਹੂੰ ਹੂੰ
ਉਹ ਹੁਣ ਕੰਮ ਬੰਦ ਹੋਣਾ। ਜੇ ਤੁਸੀਂ ਰਹੋਗੇ ਵੀ ਸਿਰ ਸੁੱਟ ਕੇ, ਬੇਇੱਜ਼ਤੀ ਮਹਿਸੂਸ ਕਰਕੇ, ਸਿਰ ਤੇ ਤਲਵਾਰ ਹਮੇਸ਼ਾ ਜਿਹੜੀ ਲਟਕਦੀ ਆ ਉਹਦੇ ਵੱਲ ਵੇਖ ਕੇ ਦਿਨ ਕੱਟੋਗੇ।
ਹੂੰ
ਕਿੰਨੇ ਕੁ ਦਿਨ ਕੱਟੋਗੇ? ਕਿਹੋ ਜਿਹਾ ਸੁੱਖ ਹੋਊਗਾ, ਕਿਹੋ ਜਿਹੀ ਸ਼ਾਂਤੀ?
ਤੇ ਇੱਥੇ ਦਿਨ ਕੱਟੇ ਜਾ ਰਹੇ ਹੈ, ਭਾਰਤ ਤੇ ਪੰਜਾਬ 'ਚ ਦਿਨ ਕੱਟੇ ਜਾ ਰਹੇ।
ਯਾਰ, ਆਪਣਾ ਦੇਸ਼ ਤੇ ਹੈ, ਆਪਾਂ ਕਿਸੇ ਦੇ ਗਲ ਪੈ ਸਕਦੇ ਹਾਂ, ਕਿਸੇ ਨਾਲ ਲੜ ਸਕਦੇ ਹਾਂ, ਆਪਾਂ ਪੁਲਿਸ ਦੇ ਕੋਲ ਜਾ ਸਕਦੇ ਹਾਂ, ਅਸੀਂ ਪੋਲੀਟੀਸ਼ੀਅਨਾਂ ਦੇ ਗਲ ਪੈ ਸਕਦੇ ਹਾਂ, ਕੁਛ ਤੇ ਕਰ ਸਕਦੇ ਹਾਂ। ਉੱਥੇ ਤਾਂ ਕੁਛ ਨਹੀਂ ਕਰ ਸਕਦੇ।
ਇੱਥੋਂ ਤੇ ਤੰਗ ਹੋ ਕੇ ਡੌਂਕੀਆਂ ਲਾ ਕੇ ਜਾਂਦੇ ਸੀ, ਹੁਣ ਤਾਂ ਡੌਂਕੀ ਵੀ ਬੰਦ ਕਰਵਾਤੀ।
ਯਾਰ, ਕਿਸੇ ਅਮੀਰ ਚ ਜਾਂਦੇ ਸੀ ਨਾ, ਉਹ ਤੇ ਬੰਦ ਹੋ ਗਿਆ। ਇਹੀ ਹਾਲ ਯੂਰਪ 'ਚ ਆ। ਜਰਮਨੀ ਦੇ ਵਿੱਚ ਮਰਜ਼ ਇੱਥੇ ਗੇੜਾ ਮਾਰ ਰਿਹਾ,
ਪਰ ਹੁਣ ਯੂਰਪ ਵੱਲ ਜਾ ਰਹੇ ਆ ਲੋਕ, ਯੂਰਪ ਵੀ ਜਾ ਸਕਦੇ ਆ,
ਉੱਥੇ ਵੀ ਦਲੀਪ ਵਾਈਟ ਜਿਹੜੇ ਸੁਪਰਮੇਸਿਸਟ ਆ ਉਹ ਬਿਲਕੁਲ।
ਯੂਰਪ 'ਚ ਵੀ।
ਜਿਹੜੀ ਇਟਲੀ ਵਾਲੀ ਪ੍ਰਾਈਮ ਮਿਨਿਸਟਰ ਉਹ ਕੌਣ ਆ? ਉਹ ਇਹੋ ਜਿਹੀ ਆ ਜਿਹੜੀ ਬਾਰ-ਬਾਰ ਟਰੰਪ ਦੇ ਬਹੁਤ ਨੇੜੇ ਹੋ ਕੇ ਫੋਟੋਆਂ ਖਿਚਾਉਂਦੀ ਆ।
ਹੂੰ
ਹੋਰ ਤੇ ਹੋਰ ਯੂਕੇ ਵਰਗੇ ਇੱਕ ਠੀਕ ਠਾਕ ਡੈਮੋਕ੍ਰੈਟਿਕ ਕੰਟਰੀ, ਜਿਨ੍ਹਾਂ ਨੂੰ ਵੇਖ ਕੇ ਅਸੀਂ ਡੈਮੋਕ੍ਰੇਸੀ ਇਸ ਆਪਣੇ ਦੇਸ਼ 'ਚ ਬਣਾਈ, ਉਹਦੇ ਫੋਰਨ ਮਿਨਿਸਟਰ ਨੇ ਇਹੋ ਜਿਹਾ ਘਟੀਆ ਤੇ ਗੁੰਡਾਗਰਦੀ ਵਾਲਾ ਬਿਆਨ ਦੇ ਦਿੱਤਾ ਕਿ ਕਹਿੰਦਾ ਹੁਣ ਪੂਤਨ ਨੂੰ ਚੁੱਕ ਕੇ ਲਿਆਉਣਾ ਚਾਹੀਦਾ।
ਹੂੰ ਇਹ ਤਾਂ ਪ੍ਰਵੋਕ ਕਰਨ ਵਾਲੀ ਗੱਲ ਹੋ ਗਈ।
ਕਿੱਧਰ ਨੂੰ ਦੇਸ਼ ਜਾ ਰਿਹਾ, ਦੁਨੀਆ ਕਿੱਧਰ ਨੂੰ ਭੇਜ ਰਹੇ ਆ ਯੂਰਪ?
ਹੂੰ
ਮਤਲਬ ਇੱਕ ਕੰਟਰੀ ਦਾ ਮਿਨਿਸਟਰ ਇਹ ਕਹੇ,
ਔਰ ਪੁਤਿਨ ਪਹਿਲਾਂ ਹੀ ਯੂਰਪ ਨੂੰ ਸਬਕ ਸਿਖਾਉਣ ਨੂੰ ਫਿਰਦਾ।
ਉਹ ਤੇ ਪੇਚਾ ਹੀ ਸਾਰਾ ਉਹਦਾ ਕਿਉਂ ਆ? ਉਧਰੋਂ ਉਸ ਦੇ ਜਵਾਬ ਦੇ ਵਿੱਚ ਜਦੋਂ ਇਹ ਲੱਗਾ, ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਮਤਲਬ ਉਹਨਾਂ ਨੇ ਕਿਹਾ ਕਿ ਇਹ ਪਰਵਰਟ, ਮਤਲਬ ਇਹਨਾਂ ਦਾ ਦਿਮਾਗ ਹਿੱਲ ਗਿਆ, ਇਹਨਾਂ ਦਾ ਛੱਡ ਦਿਓ।
ਹੂੰ
ਜਾਣੀ ਰਸ਼ੀਆ ਨੇ ਜਵਾਬ ਦਿੱਤਾ। ਹੰਗਰੀ ਦਾ ਜਿਹੜਾ ਪ੍ਰਧਾਨ ਆ, ਉਹਦਾ ਪ੍ਰੈਜ਼ੀਡੈਂਟ ਆ, ਉਹਦਾ ਆਰਬਨ, ਵਿਕਟਰ ਆਰਬਨ, ਉੱਚਾ ਲੰਮਾ ਨੌਜਵਾਨ, ਪੰਜਾਬੀਆਂ ਨੂੰ ਇੱਕ ਸਿਹਤ ਦਾ ਵੀ ਨਾਲ ਡਿਪਿਕਟ ਕਰਨਾ ਪੈਂਦਾ।
ਹੂੰ
ਉਹ ਰਸ਼ੀਆ ਦੇ ਨਾਲ ਠੀਕ ਠਾਕ ਹੈ, ਉਹ ਜੇ ਨੇਟੋ ਦਾ ਮੈਂਬਰ ਆ। ਉਹ ਕਹਿੰਦਾ ਕਿਉਂ ਅੱਗ ਲਵਾਉਣ ਲੱਗੇ ਆ?
ਅੱਛਾ।
ਦੋਵਾਂ ਫਰਾਂਸ ਤੇ ਯੂਕੇ ਨੂੰ ਕਿਹਾ ਕਿ ਤੁਸੀਂ ਸਾਰੇ ਯੂਰਪ ਨੂੰ ਅੱਗ ਦੀ ਭੱਠੀ 'ਚ ਝੋਕਣਾ ਚਾਹੁੰਦੇ ਆ, ਤੁਸੀਂ ਇੱਥੇ ਜਾਣੀ ਵਾਰ ਛਡਾਉਣੀ ਚਾਹੁੰਦੇ ਆ, ਜੰਗ ਚ ਲਿਜਾਣਾ ਚਾਹੁੰਦੇ ਆ, ਇਹੋ ਜਿਹੇ ਮੂੰਹ ਜਿਹੜੇ ਬੰਦ ਕਰੋ।
ਹੂੰ ਹੂੰ
ਇਹਦਾ ਮਤਲਬ ਕਿ ਕਿਤੇ ਨਾ ਕਿਤੇ ਅਨਕੌਂਸ਼ੀਅਸਲੀ ਜਾਂ ਕੌਂਸ਼ੀਅਸਲੀ ਅੰਡਰ ਪਲੈਨਿੰਗ ਇਹ ਗੱਲ ਚੱਲ ਰਹੀ ਹੈ ਕਿ ਵਾਰ ਨੂੰ ਪੁਸ਼ ਕਰੋ, ਵਾਰ ਨੂੰ ਘਟਾਓ ਨਾ, ਸ਼ਾਂਤੀ ਨਾ ਹੋਵੇ।
ਹੂੰ ਹੂੰ ਹੂੰ
ਔਰ ਸਾਰੀ ਗੱਲ ਇਹ ਸਾਰੇ ਸਿਆਪੇ ਪਾਏ ਦੋ ਲੋਕਾਂ ਦੇ, ਇੱਕ ਤਿੰਨ ਲੋਕਾਂ ਦੇ ਕਹਿ ਲਓ, ਨੇਤਨਯਾਹੂ, ਟਰੰਪ ਤੇ ਨੇਟੋ।
ਹੂੰ
ਨੇਟੋ ਦੇ ਵਿੱਚ 4-5 ਮੁੱਖ ਕੰਟਰੀ ਆ, ਬਾਕੀ ਤੇ ਚਲੋ ਨਾਲ ਸਾਂਝਾ ਸਾਂਝਾ ਸਾਜ ਆ।
ਨਾਲ ਹੀ ਹੈ। ਪਰ ਆਉਣ ਵਾਲੇ 2-3 ਸਾਲ ਖਾਸ ਕਰਕੇ ਭਾਰਤ ਦੇ ਲੋਕਾਂ ਦੀ ਜੇਬ, ਭਾਰਤ ਦੇ ਲੋਕਾਂ ਦੀ ਰਸੋਈ, ਭਾਰਤ ਦੇ ਲੋਕਾਂ ਦੇ ਰੁਜ਼ਗਾਰ ਤੇ ਕਿਸ ਤਰ੍ਹਾਂ ਅਸਰ ਪਾ ਰਿਹਾ ਗਲੋਬਲ?
ਨਹੀਂ, ਅਸਰ ਪੈ ਹੀ ਰਿਹਾ, ਪਾ ਕੇ ਰਿਹਾ। 2018 ਤੱਕ
ਅੱਛਾ, ਈਰਾਨ ਤੋਂ ਤੇਲ ਵੀ ਆਪਾਂ ਲੈ ਰਹੇ ਸੀ ਪਹਿਲਾਂ।
ਬਿਲਕੁਲ ਅਸੀਂ ਤੇਲ ਲੈ ਰਹੇ ਸੀ ਈਰਾਨ ਕੋਲ।
ਹੂੰ
ਔਰ ਤੁਹਾਨੂੰ ਪਤਾ ਕਿਸ ਤਰ੍ਹਾਂ ਦਾ ਤੇਲ ਮਿਲਦਾ? ਸਭ ਤੋਂ ਸਸਤਾ ਸਾਨੂੰ ਈਰਾਨ ਤੋਂ ਤੇਲ ਪੈਂਦਾ ਸੀ। ਕਿਉਂ? ਇੱਕ ਤੇ ਨੇੜੇ ਹੈ ਈਰਾਨ ਹੀ ਸਾਨੂੰ ਪਾਕਿਸਤਾਨ ਤੋਂ ਬਾਅਦ ਸਭ ਤੋਂ ਨੇੜੇ ਈਰਾਨ ਪੈਂਦਾ ਆ।
ਹੂੰ ਹਾਂ, 3000 ਕਿਲੋਮੀਟਰ ਜੀ।
ਦੂਸਰਾ, ਉਹ ਸਾਨੂੰ 3 ਮਹੀਨੇ ਬਾਅਦ ਪੈਸੇ ਮੰਗਦੇ ਸੀ ਕ੍ਰੈਡਿਟ ਤੇ। ਇਸ ਤਰ੍ਹਾਂ ਹੁੰਦਾ ਨਹੀਂ ਤੇ ਹਰ ਦੁਕਾਨ ਤੇ ਲਿਖ ਕੇ ਲਾਇਆ ਹੁੰਦਾ ਸਿਆਣੇ ਜਿਹੜਾ ਦੁਕਾਨਦਾਰ ਨੇ, ਅੱਜ ਨਗਦ ਕੱਲ੍ਹ ਉਧਾਰ।
ਅੱਛਾ। ਹੂੰ ਹੂੰ
ਉਹ ਕਹਿੰਦੇ ਕੋਈ ਨਹੀਂ, ਅੱਜ ਨਗਦ ਨਹੀਂ, 3 ਮਹੀਨੇ ਦਾ ਉਧਾਰ।
ਹੂੰ
ਇਹਨਾਂ ਨੂੰ ਮੌਜਾਂ ਲੱਗੀਆਂ ਰਹੀਆਂ ਕਿ ਉਹ ਤੇਲ ਵੇਚ ਲੈਣਾ, ਉਹਦੇ ਪੈਸੇ ਫੇਰ ਉਹਨੂੰ ਦੇ ਦੇਣੇ, 3 ਮਹੀਨਿਆਂ 'ਚ ਪ੍ਰੋਸੈਸ ਕਰਕੇ ਵੇਚ।
ਹੂੰ ਹੂੰ ਤੇ ਤੇਲ ਹੁਣ ਘੱਟ ਖਰੀਦਦਾ ਭਾਰਤ ਈਰਾਨ ਤੋਂ,
ਨਹੀਂ ਨਾ, ਹੁਣ ਤਾਂ ਨਿਗਲੀਜੀਬਲ, ਕੁਝ ਮਿਲੀਅਨ ਡਾਲਰ, ਕੁਝ ਵੀ ਨਹੀਂ।
ਕਾਰਨ?
ਉਹ ਜਦੋਂ ਉਹਨਾਂ ਨੂੰ ਘੇਰਾਬੰਦੀ ਕੀਤੀ ਹੈ 2018 ਦੇ ਵਿੱਚ ਈਰਾਨ ਦੀ, ਅਮਰੀਕਾ ਨੇ ਘੇਰਾਬੰਦੀ ਕੀਤੀ, ਉਹ ਤੋਂ ਡਰਦੇ ਵਾਪਸ ਲੈ ਲਿਆ।
ਹੂੰ
ਹੁਣ ਸਾਡੇ ਕੋਲ ਵੱਡਾ ਤੇਲ ਦਾ ਸੋਰਸ ਸੀਗਾ, ਤੀਜਾ ਹਿੱਸੇ ਤੋਂ ਵੱਧ ਟੋਟਲ ਤੇਲ ਦਾ ਇੰਪੋਰਟ ਜਿਹੜੀ ਆ ਅਸੀਂ ਰੂਸ ਤੋਂ ਕਰ ਰਹੇ ਸੀ ਕਿਉਂਕਿ ਸਸਤਾ ਪਿਆ। ਇੱਕ ਘੁਰਕੀ ਫੇਰ ਮਾਰੀ ਟਰੰਪ ਨੇ, ਹਾਂ ਕੀ ਕਰਦੇ ਆ ਓਏ, ਮੈਂ ਤੁਹਾਡੇ ਤੇ 50% ਟੈਰਿਫ ਜਿਹੜਾ ਲਾਤਾ, ਇਹਨੂੰ ਪਿੱਛੇ ਹਟ ਜਾਓ।
ਹੂੰ
ਫੇਰ ਉਹੀ ਗੱਲ, ਫੇਰ ਉੱਥੇ ਆਪ ਪਿਛਾਂਹ ਨੂੰ ਕਰ ਗਏ।
ਹੂੰ
ਮੈਨੂੰ ਇਹ ਲੱਗਦਾ ਸਾਡੇ ਨਾ ਜਿਹੜੀ ਸਰਕਾਰ ਆ ਉਹ ਸਾਂਢ ਵਾਲੀ ਗੱਲ ਆ।
ਹੂੰ
ਕਿਸੇ ਨੇ ਸਾਂਢ ਨੂੰ ਪੁੱਛਿਆ, ਯਾਰ ਤੂੰ ਬੜਕ ਕਿਉਂ ਮਾਰਦਾ? ਕਹਿੰਦਾ ਸਾਂਢ ਆ, ਬੜਕ ਨਾ ਮਾਰਾਂ।
ਹੂੰ
ਮੋਦੀ ਜੀ ਬੜਾ ਮੋਦੀ ਮੋਦੀ ਬੜਕ ਮਾਰਦੇ ਆ।
ਅਮਰੀਕਾ ਦੇ ਜਿਹੜੇ ਨੇੜਲੇ ਸੂਬੇ ਨੇ, ਚਾਹੇ ਉਹ ਕੰਟਰੀਜ਼ ਨੇ, ਵੈਨੇਜ਼ੁਏਲਾ ਹੋ ਗਿਆ, ਕਿਊਬਾ ਹੋ ਗਿਆ, ਹੋਰ ਸਾਰੀ ਕੰਟਰੀ ਹੋ ਗਈਆਂ। ਰਸ਼ੀਆ ਯੂਰਪ ਤੋਂ ਆਪਣਾ ਖੁੰਦਕ ਕੱਢਣ ਨੂੰ ਫਿਰਦਾ ਹੈ। ਇਸ ਤੋਂ ਬਾਅਦ ਮਿਡਲ ਈਸਟ ਦਾ ਹਾਲ ਸਾਨੂੰ ਪਤਾ ਹੀ ਹੈ। ਇਸ ਤੋਂ ਬਾਅਦ ਸਾਊਥ ਏਸ਼ੀਆ, ਜਿਹਦੇ ਵਿੱਚ ਬੰਗਲਾਦੇਸ਼, ਪਾਕਿਸਤਾਨ, ਸ਼੍ਰੀਲੰਕਾ, ਨੇਪਾਲ, ਇਹ ਸਾਰਾ ਕੁਝ ਆਉਂਦਾ ਹੈ। ਮਤਲਬ ਕਿ ਪੂਰੇ ਗਲੋਬ ਤੇ ਇਸ ਸਮੇਂ ਤਰਥੱਲੀ ਮਚੀ ਹੋਈ ਹੈ। ਉਸ ਦਾ ਪੰਜਾਬੀ ਤੇ ਭਾਰਤੀ ਬੰਦੇ ਨੂੰ ਕਿਸ ਤਰ੍ਹਾਂ ਸਤਰਕ ਰਹਿਣ ਦੀ ਲੋੜ ਹੈ?
ਤੁਸੀਂ ਬੰਗਲਾਦੇਸ਼ ਤੇ ਨੇਪਾਲ ਦੇਖ ਲਓ, ਉੱਥੋਂ ਸਿੱਖ ਜਾਓ।
ਹੂੰ ਹੂੰ
ਇਹ ਜੈਨ ਜੀਤ ਜਿਹੜਾ ਬੰਗਲਾਦੇਸ਼ ਚ ਕਰਾਇਆ, ਉਹਨਾਂ ਨੇ ਕਰਾਇਆ ਜਿਹੜੇ ਤੁਹਾਡੇ ਬੈਸਟ ਫਰੈਂਡ ਆ।
ਹੂੰ
ਉਹਨੂੰ ਐਵੇਂ ਐਵੇਂ ਮੁਹੰਮਦ ਯੂਨਿਸ ਨੂੰ ਕੌਣ ਲੈ ਕੇ ਆਇਆ? ਇਹ ਉਹੀ ਤਾਕਤਾਂ ਲੈ ਕੇ ਆਈਆਂ।
ਜੀ। ਹੂੰ
ਜੇ ਇਸ ਕਰਕੇ ਉਹ ਬਿਠਾਈ ਨਾ, ਬਿਲਕੁਲ ਉਹ ਬਿਠਾਈ ਆ ਲਿਆ ਕੇ ਇੱਥੇ ਉਹਨਾਂ ਦੀ ਪ੍ਰਧਾਨ ਮੰਤਰੀ ਪਹਿਲੀ ਵਾਲੀ।
ਯਾਨੀ ਭਾਰਤ ਵੀ ਘਿਰਿਆ ਹੋਇਆ ਆਪਣੇ ਆਲੇ ਦੁਆਲੇ ਬੁਰੀ ਤਰ੍ਹਾਂ। ਹੂੰ ਹੂੰ
ਇਸ ਕਰਕੇ ਤੁਸੀਂ ਸਿੱਖ ਜਾਓ, ਤੁਹਾਡੇ ਚਾਰੇ ਪਾਸੇ ਉਹੀ ਸ਼ਕਤੀਆਂ ਜਿਨ੍ਹਾਂ ਨਾਲ ਤੁਸੀਂ ਗਲਵੱਕੜੀ ਪਾ ਕੇ ਆਪਣਾ ਤੇਲ ਬੰਦ ਕਰਾਈ ਜਾਂਦੇ ਆ, ਯਾਰੀਆਂ ਤੁਸੀਂ ਦੂਜੇ ਪਾਸੇ ਸ਼ਿਫਟ ਕਰਨਾ ਚਾਹੁੰਦੇ ਆ, ਉੱਥੇ ਤੁਹਾਡੇ ਉਹ ਪਿੰਜਰ ਕਰ ਦੇਣਗੇ, ਪਿੰਜਰ ਸਾਰਾ ਮਾਸ ਨੋਚ ਨੋਚ ਕੇ ਖਾ ਜਾਣਗੇ।
ਹੂੰ ਹੂੰ ਹੂੰ
ਉਹ ਇਹੋ ਜਿਹੀਆਂ ਸ਼ਾਰਕਸ ਹੈਗੀਆਂ ਆ।
ਜੀ।
ਇਸ ਲਈ ਮੇਰਾ ਤੇ ਹੈ, ਰੱਖੋ ਤੁਸੀਂ ਡਿਪਲੋਮੈਟਿਕ ਰੱਖੋ, ਜਿੰਨੀ ਲੋੜ ਹੈ ਜ਼ਰੂਰ ਰੱਖੋ, ਆਪਣੇ ਹਿੱਤ ਦੇਸ਼ ਦੇ ਜਿਹੜੇ ਆ ਉਹਦੇ ਮੁਤਾਬਕ ਰੱਖੋ।
ਹੂੰ ਹੂੰ
ਕਿੰਨਾ ਉਹਨਾਂ ਨੂੰ ਘਾਹ ਦਾ ਚਾਰਾ ਪਾਉਣਾ ਉਹਨਾਂ ਪਾਓ, ਕੋਈ ਲੋੜ ਨਹੀਂ ਹੈ।
ਹੂੰ
ਮਤਲਬ ਆਪਾਂ ਕਿਸੇ ਨਾਲ ਦੁਸ਼ਮਣੀ ਨਹੀਂ ਚਾਹੁੰਦੇ, ਦੁਸ਼ਮਣੀ ਤੇ ਕਿਊਬਾ ਵੀ ਨਹੀਂ ਇਹਨਾਂ ਨਾਲ ਚਾਹੁੰਦਾ।
ਹੂੰ
ਉਹਨਾਂ ਨੇ ਕਿਹਾ let us have dialogue, ਉਹ ਕਹਿੰਦਾ ਉਹ ਸਾਡੇ ਤੇ ਹਮਲਾ ਕਰਨਗੇ, ਅਸੀਂ ਜਵਾਬ ਦਿਆਂਗੇ।
ਹੂੰ ਹੂੰ ਹੂੰ
ਅਸੀਂ ਕਦੀ ਕਿਸੇ ਤੇ ਹਮਲਾ ਕੀਤਾ? ਦਰਜਨਾਂ ਵਾਰੀ ਕਿਊਬਾ ਦੇ ਉੱਤੇ ਉਹਨਾਂ ਨੇ ਪਹਿਲਾਂ ਵੀ ਹਮਲਾ ਕਰਤਾ। ਤੁਹਾਨੂੰ ਕਿਊਬਨ ਕ੍ਰਾਈਸਿਸ ਦਾ 1962 ਵਾਲੇ ਦਾ ਪਤਾ ਹੀ ਹੈ।
ਜੀ ਜੀ ਜੀ।
ਇਸ ਲਈ ਮੈਨੂੰ ਇਹ ਲੱਗਦਾ ਕਿ ਜੋ ਹਾਲਾਤ ਲਗਾਤਾਰ ਬਣਾਈ ਤੁਰੇ ਜਾ ਰਹੇ ਆ, ਰੋਜ਼ ਅਸੀਂ ਇੱਕ ਦੋ ਸਟੈਪ, ਅਸੀਂ ਇੱਕ ਦੋ ਨੌਚ ਅੱਗੇ ਤੁਰੇ ਜਾਂਦੇ ਆ।
ਹੂੰ
ਫਿਰ ਮੈਂ ਕਹੂੰਗਾ ਜਿਹੜਾ ਜੈਫਰੀ ਸੈਕਸ ਹੈਗਾ, ਉਹ ਉੱਥੋਂ ਦਾ ਬਹੁਤ ਵੱਡਾ ਕੋਲੰਬੀਆ ਯੂਨੀਵਰਸਿਟੀ ਦੇ ਵਿੱਚ ਇੱਕ ਸੈਂਟਰ ਦਾ ਹੈਗਾ, ਹੈੱਡ ਹੈਗਾ, ਉਹ ਡਾਇਰੈਕਟਰ ਆ।
ਹੂੰ ਹੂੰ
ਉਹਨੇ ਬਾਰ-ਬਾਰ ਇਹ ਗੱਲ ਦਾ ਗੁਹਾਰ ਲਾ ਰਿਹਾ, ਡੇਲੀ ਉਹ ਸੁਨੇਹਾ ਦੇ ਰਿਹਾ ਕਿ ਅਸੀਂ ਇਸ ਵਾਰ ਦੇ ਬਹੁਤ ਨੇੜੇ ਪਹੁੰਚ ਰਹੇ ਹਾਂ। ਜਿੰਨੀ ਸਾਡੀ ਹੌਸਟਿਲਿਟੀ, ਜਿੰਨੀ ਬੇਵਿਸ਼ਵਾਸੀ, ਜਿੰਨੀ ਅੰਦਰੂਨੀ ਬੇਰੁਜ਼ਗਾਰੀ ਤੇ ਜਿਹੜੇ ਰਾਜਨੀਤਿਕ ਲੋਕ ਆ, ਮਸਲੇ ਉਹਨਾਂ ਦੇ ਵੱਸੋਂ ਬਾਹਰ ਚਲੇ ਗਏ ਆ ਔਰ ਉਸ ਨੂੰ ਹੱਲ ਕਰਨ ਦੀ ਜਗ੍ਹਾ ਉਹ ਹੁਣ ਇਸ ਤਰੀਕੇ ਨਾਲ ਸੱਤਾ 'ਚ ਰਹਿਣਾ ਚਾਹੁੰਦੇ ਆ, ਨੈਸ਼ਨਲਿਜ਼ਮ ਦਾ ਇੱਕ ਪੂਰੇ ਦਾ ਪੂਰਾ ਬੁਖਾਰ ਲੋਕਾਂ ਨੂੰ ਚੜਾ ਕੇ, ਜਿਵੇਂ ਸਾਡੇ ਵੀ ਦੇਸ਼ ਦੇ ਵਿੱਚ ਨੈਸ਼ਨਲਿਜ਼ਮ, ਤੁਸੀਂ ਮੋਦੀ ਨੂੰ ਕੋਈ ਗੱਲ ਕਰ ਲਓ, ਐਂਟੀ ਨੈਸ਼ਨਲ, ਤੁਸੀਂ ਸਾਡੇ ਤੇ ਬੇਵਿਸ਼ਵਾਸੀ ਕਰਦੇ ਆ, ਤੁਸੀਂ ਕਿੱਥੋਂ ਬੋਲਦੇ ਆ, ਇਹ ਫਲਾਨਾ ਆ, ਜਵਾਬ ਨਹੀਂ ਦੇਣਾ।
ਹੂੰ ਜੀ। ਜੀ ਜੀ ਹੂੰ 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 ਹੂੰ
ਮੇਰਾ ਖਿਆਲ ਹੈ ਕਿ ਇਹ ਸਗੋਂ ਇਹ ਬਹੁਤ ਅਹਿਮ ਘੜੀ ਹੈ ਜਿਹਦੇ ਵਿੱਚ ਪੰਜਾਬੀਆਂ ਨੂੰ ਵੀ ਤੇ ਇੰਡੀਆ ਨੂੰ ਵੀ, ਇੰਡੀਅਨਸ ਨੂੰ ਇਨ ਜਨਰਲ, ਪੰਜਾਬੀਆਂ ਨੂੰ ਖਾਸ ਕਰਕੇ ਸੋਚਣਾ ਚਾਹੀਦਾ ਕਿ ਹੁਣ ਅਸੀਂ ਇਹਨਾਂ ਹਾਲਾਤਾਂ 'ਚ ਆਪਣੀ ਇੰਡੀਆ 'ਚ ਜਗ੍ਹਾ ਕਿਵੇਂ ਕਾਇਮ ਰੱਖਣੀ ਆ ਔਰ ਅਸੀਂ ਬਾਹਰ ਜਾਣ ਬਾਰੇ ਆਪਣੀ ਨਵਾਂ ਐਟੀਟਿਊਡ ਕਿਵੇਂ ਸ਼ੇਪ ਕਰਨਾ।
ਜੀ ਅੱਗੇ ਕਿਵੇਂ ਰਹਿਣਾ। ਮੈਂ ਧੰਨਵਾਦ ਪ੍ਰੋਫੈਸਰ ਸਾਹਿਬ, ਕਿਉਂਕਿ ਸਾਡੀ ਕੋਸ਼ਿਸ਼ ਹੈ ਕਿ ਜੋ ਦੁਨੀਆ ਭਰ 'ਚ ਹੋ ਰਿਹਾ ਹੈ ਉਸ ਦਾ ਤੁਹਾਡੇ ਨਾਲ, ਮੇਰੇ ਨਾਲ, ਤੁਹਾਡੇ ਗੁਆਂਢੀ ਨਾਲ, ਰਿਸ਼ਤੇਦਾਰਾਂ ਨਾਲ ਕਿਸ ਤਰ੍ਹਾਂ ਉਸ ਦਾ ਸੰਬੰਧ ਹੈਗਾ। ਤੇ ਇਸ ਸ਼ੋਅ ਦੇ ਅੰਤ ਦੇ ਵਿੱਚ ਮੋਟੀ ਜਿਹੀ ਗੱਲ ਇਹ ਸਮਝ ਆਈ ਹੈ ਕਿ ਆਉਣ ਵਾਲੇ ਘੱਟੋ ਘੱਟ 1 ਸਾਲ ਦੇ ਵਿੱਚ ਤੁਸੀਂ ਕੋਈ ਵੀ, ਮੈਂ ਇਹ ਕਹਿ ਰਿਹਾ ਕਿ ਆਸਵੰਦ ਹੋਣਾ ਜ਼ਰੂਰੀ ਹੈ, ਆਸ ਦੇ ਨਾਲ ਹੀ ਦੁਨੀਆ ਚੱਲਦੀ ਰਹਿੰਦੀ ਹੈ, ਪਰ ਕੋਈ ਵੀ ਵੱਡਾ ਐਕਸ਼ਨ, ਚਾਹੇ ਉਹ ਵਿਦੇਸ਼ ਜਾਣ ਦਾ ਐਕਸ਼ਨ ਹੋਵੇ, ਕੋਈ ਵੱਡਾ ਇਨਵੈਸਟਮੈਂਟ ਕਰਨਾ ਹੋਵੇ ਜਾਂ ਕਿਸੇ ਵੀ ਤਰ੍ਹਾਂ ਦਾ ਸ਼ੇਅਰ ਮਾਰਕੀਟ ਦੇ ਵਿੱਚ ਤੁਸੀਂ ਜਾਣਾ ਹੋਵੇ, ਹਰ ਇੱਕ ਚੀਜ਼ ਨੂੰ ਬੜੇ ਹੀ ਤਰੀਕੇ ਨਾਲ, ਧਿਆਨ ਨਾਲ ਵਾਚ ਕਰਕੇ ਹੀ ਤੁਸੀਂ ਅੱਗੇ ਵਧਣਾ ਹੈ। ਧੰਨਵਾਦ।